ਉਹ ਆ ਜਾ, ਪਾਣੀ ਗਰਮ ਹੋ ਗਿਆ। ਰਿੱਝ ਰਿੱਝ ਕੇ ਕਮਲਾ ਹੋ ਗਿਆ ਪਾਣੀ।
ਕੀ ਹੋ ਗਿਆ? ਕੀ ਹੋ ਗਿਆ ਦੀਪ ਨੂੰ? ਖਦਾ ਆਵਾਜ਼ ਮਾਰੀ ਜਾਨੀ ਆ ਤੂੰ?
ਉਹਨੂੰ ਕਹਦੇ ਨਾ ਲੂਗਾ, ਮੈਨੂੰ ਕਿਤੇ ਦਿਖਿਆ ਨਹੀਂ ਹੈਗਾ। ਆ ਪਾਣੀ ਗਰਮ ਧਰਿਆ ਹੋਇਆ ਉਹਦੇ ਵਾਸਤੇ।
ਲੈ ਉਹ ਵੀ ਕਾਮਲਾ ਜਿਹਾ ਦੇਖੀ, ਪਾਣੀ ਗਰਮ ਧਰਾ ਲਿਆ, ਆਪ ਆਏ ਨਹੀਂ। ਚੱਲ ਮੈਂ ਅੰਦਰ ਦੇਖ ਕੇ ਆਉਣਾ, ਅੰਦਰ ਹੀ ਹੋਣਾ।
ਦੇਖ ਕੇ ਆਇਓ।
ਦੀਪੇ ਓਏ!
ਇਹ ਵੀ ਨਹੀਂ ਪਤਾ ਸਵੇਰੇ ਸਵੇਰੇ ਨੱਚਦਾ ਹੀ ਹੋਵੇ ਅੰਦਰ ਬੋਲੀਆਂ ਪਾ ਕੇ। ਇਹਦਾ ਨਾਚ ਗਾਣਾ ਵੀ ਨਹੀਂ ਮੁੱਕਦਾ। ਕੋਈ ਪਤਾ ਨਹੀਂ ਹੈਗਾ, ਅੱਧੀ ਰਾਤ ਨੂੰ ਉੱਠ ਕੇ ਨੱਚਣ ਲੱਗ ਜੇ, ਦੁਪਹਿਰ ਨੂੰ ਨੱਚਣ ਲੱਗ ਜੇ, ਸਵੇਰੇ ਨੱਚਣ ਲੱਗ ਜੇ, ਪਤਾ ਨਹੀਂ ਕਿੱਥੇ ਚਲਾ ਜਾਂਦਾ ਦੱਸ।
ਉਹ ਯਾਰ ਪ੍ਰੀਤ, ਅੰਦਰ ਤਾਂ ਹੈ ਨਹੀਂਗਾ ਦੀਪਾ।
ਹਾਂ, ਸਵੇਰੇ ਸਵੇਰੇ ਕਿੱਥੇ ਲੰਘ ਗਿਆ ਉਹ?
ਮੈਂ ਤਾਂ ਆਪ ਹੈਰਾਨ ਯਾਰ, ਉਹ ਕਿੱਥੇ ਜਾ ਸਕਦਾ?
ਮੈਨੂੰ ਵੀ ਨਹੀਂ ਮਿਲਿਆ। ਉਹ ਤਾਂ ਮੈਨੂੰ ਵੀ ਨਹੀਂ ਮਿਲਿਆ ਹੈਗਾ। ਤੈਨੂੰ ਸੱਚੀ ਨਹੀਂ ਲਿਖਿਆ?
ਨਾ ਯਾਰ, ਜੇ ਦੱਸਿਆ ਹੁੰਦਾ ਪ੍ਰੀਤ ਤੈਨੂੰ ਦੱਸ ਦਿੰਦਾ ਨਾ ਮੈਂ। ਨਾਲੇ ਆਈ ਜਾਂਦਾ, ਆਵਾਜ਼ਾਂ ਕਿੰਨੀ ਦਾ ਮਾਰੀ ਜਾਂਦੇ ਆਪਾਂ।
ਤੜਕੇ ਕਿੱਥੇ ਜਾ ਸਕਦਾ ਉਹ?
ਕਮਾਲ ਹੋ ਗਈ ਯਾਰ।
ਹੈ?
ਰਾਤ ਦੀ ਗੱਲ ਹੈ, ਅੱਗੇ ਰੋਜ਼ ਨਾ ਮੇਰੇ ਨਾਲ ਗੱਲਾਂ ਕਰਕੇ ਜਾਂਦਾ, ਠੀਕ ਹੈ, ਫਿਰ ਜਾ ਕੇ ਆਪਦੇ ਕਮਰੇ 'ਚ ਪੈਂਦਾ।
ਹਾਂ,
ਰਾਤ ਮੇਰੇ ਕੋਲ ਵੀ ਨਹੀਂ ਆਇਆ ਯਾਰ। ਰੋਟੀ ਰੂਟੀ ਖਾ ਲਈ ਸੀ ਰਾਤ ਉਹਨੇ?
ਰੋਟੀ ਤਾਂ ਖਾ ਲਈ ਸੀ ਉਹਨੇ।
ਅੱਛਾ ਜੀ, ਫੇਰ ਕੀ ਹੋ ਸਕਦਾ
ਐਵੇਂ ਤਾਂ ਨਹੀਂ ਕਿ ਕਿੱਥੇ ਜਾ ਸਕਦਾ?
ਯਾਰ? ਪ੍ਰੀਤ, ਮੈਨੂੰ ਤਾਂ ਐਂ ਲੱਗਦਾ ਬਾਈ ਨੇ ਨਹੀਂ ਝਟਕਦਾ ਸੀਗਾ ਕਿਤੇ, ਉਹ ਗੱਲ ਦਾ ਗੁੱਸਾ ਤਾਂ ਨਹੀਂ ਕਰ ਗਿਆ ਉਹ?
ਕੀ ਪਤਾ ਹੁਣ ਜਵਾਕ ਹੈ। ਮੈਂ ਤਾਂ ਕੱਲ ਸਮਝਾਇਆ ਸੀ ਵੀ ਵੀਰਾ ਗੁੱਸੇ ਸੀਗਾ ਤਾਂ ਬੋਲਤਾ ਤੈਨੂੰ।
ਮੈਂ ਵੀ ਸਮਝਾਇਆ ਸੀਗਾ, ਮੇਰੇ ਨਾਲ ਹੀ ਵਧੀਆ ਗੱਲਬਾਤ ਹੋਈ ਆ ਉਹਦੀ, ਪਰ
ਤੁਸੀਂ ਮਾੜਾ ਜਿਹਾ ਦੇਖੋ ਕਿਤੇ ਜਾ ਕੇ,
ਮੈਂ ਹੁਣ ਕਿਥੇ ਦੇਖਾਂ ਯਾਰ? ਹਾਂ,
ਉਹਨੂੰ ਫੋਨ ਕਰਕੇ ਤਾਂ ਦੇਖ ਲਓ।
ਮੈਂ ਫੋਨ ਦੇਖਾਂ ਲਾ ਕੇ। ਇਹ ਵੀ ਤੇਰੀ ਗੱਲ ਸਹੀ ਆ, ਫੋਨ ਲਾ ਕੇ ਦੇਖਦਾ ਚੱਲ ਮੈਂ। ਕਮਾਲ ਦੀ ਗੱਲ ਹੋ ਗਈ ਯਾਰ।
ਹੂੰ,
ਹੁਣ ਲੈ
ਕੀ ਹੋ ਗਿਆ?
ਦੀਪਾ ਤਾਂ ਉਹ ਲਈ ਆਉਂਦਾ ਭਾਬੀ ਨੂੰ।
ਦੀਦੀ ਆ ਗਏ।
ਹੋਰ ਆ ਜਾ
ਆਏ ਵੀ ਸਾਡੀ ਤਾਂ ਲੋਕ ਕਿਹੜਾ ਸ਼ੌਂਕ ਨੂੰ ਰਹਿ ਗਈ ਉੱਥੇ।
ਦੀਪੇ।
ਕੀ ਮੈਂ ਬਾਬੇ ਠੀਕ ਹੈ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਠੀਕ ਹੈ ਪ੍ਰੀਤ?
ਗਾਹਾਂ ਜੀ ਕਰਕੇ ਲਾ ਦੇਣਾ ਇੱਧਰ।
ਹਾਂਜੀ,
ਦੀਪੇ, ਮੇਰੀ ਗੱਲ ਸੁਣ, ਤੂੰ ਸਵੇਰੇ ਸਵੇਰੇ ਕਿਵੇਂ ਬਿਨਾਂ ਦੱਸੇ ਲੰਘ ਗਿਆ ਸੀਗਾ?
ਹਾਂ ਬਈ। ਬਾਈ ਫਿਰ ਮੈਨੂੰ ਐਂ ਸੀ, ਮਹਾ ਚੱਲ ਕਾਹਨੂੰ ਵੀ ਆਪਣੇ ਘਰ ਦਾ ਮਾਹੌਲ ਸਹੀ ਨਹੀਂ ਹੈਗਾ, ਵੀ ਮੈਂ ਕਾਹਨੂੰ ਦੱਸ ਕੇ ਜਾਵਾਂ।
ਓਹੋ ਯਾਰ, ਤੂੰ ਮੇਰੀ ਗੱਲ ਸੁਣ, ਤੂੰ ਐਂ ਦੱਸ ਮੈਨੂੰ, ਘੱਟੋ ਘੱਟ ਮੈਨੂੰ ਤਾਂ ਦੱਸ ਜਾਂਦਾ, ਤੇਰੀ ਭੈਣ ਨੂੰ ਤਾਂ ਦੱਸ ਜਾਂਦਾ। ਅਸੀਂ ਉਹਦੀ ਫਿਕਰ ਕਰੀ ਜਾਂਦੇ ਹਾਂ ਵੀ ਪਤਾ ਨਹੀਂ ਕਿੱਦਾਂ ਲੰਘਿਆ ਸਵੇਰੇ ਸਵੇਰੇ।
ਤੈਨੂੰ ਪਤਾ ਸੀ ਕਿੰਨੇ ਪਰੇਸ਼ਾਨ ਹੋ ਰਹੇ ਸੀ
ਪ੍ਰੀਤ, ਰਾਤ ਮੈਂ ਹੀ ਫੋਨ ਕੀਤਾ ਸੀ ਦੀਪੇ ਨੂੰ ਵੀ ਸਵੇਰੇ ਛੇਤੀ ਆ ਜੀ ਤੂੰ। ਤੇ ਨਾਲੇ
ਦੀਦੀ, ਇਹ ਬਿਨਾਂ ਦੱਸੇ ਚਲਾ ਗਿਆ।
ਇਹ ਤਾਂ ਤੇਰੀ ਗਲਤੀ ਹੈ ਦੀਪੇ, ਇੱਕ ਵਾਰ ਤੂੰ ਦੱਸ ਕੇ ਤਾਂ ਜਾਂਦਾ।
ਭੈਣੇ ਫਿਰ ਜੀਜਾ ਉਹਦੇ ਪਰ ਥੋੜ੍ਹਾ ਜ਼ਿਆਦਾ ਬੋਲਿਆ ਸੀ ਨਾ ਮੈਨੂੰ, ਮੈਂ ਐਂ ਵੀ ਚੱਲ ਕਾਹਨੂੰ ਵੀ ਦੁਬਾਰਾ ਨਾ ਲੜ ਪੈਣ।
ਉਹ ਤਾਂ ਨਾ ਸੱਚੀ ਉਹੀ ਬੋਲੀ ਜਾਂਦੇ ਨੇ। ਬਾਵੇ, ਮਾੜਾ ਮੋਟਾ ਨਾ ਤੇਰੇ ਬਾਈ ਨੂੰ ਸਮਝਾਈ ਵੀ ਮੈਂ ਕਿਹੜਾ ਸ਼ੌਂਕ ਨੂੰ ਸੀਗੀ ਹੁਣ ਉੱਥੇ ਰਹੀ। ਹੁਣ ਤਾਂ ਗੱਲ ਹੀ ਐਸੀ ਵੈਸੀ ਹੋ ਗਈ ਸੀ।
ਭਾਬੀ ਗੱਲ ਗੱਲ ਤਾਂ ਐਸੀ ਵੈਸੀ ਹੋ ਗਈ ਸੀਗੀ, ਪਰ ਚੱਕਰ ਪਤਾ ਕੀ ਪੈਂਦਾ, ਆ ਵੀ ਘਰ ਤਾਂ ਆਪਣੀ ਆ ਨਾ, ਉਹ ਵੀ ਘਰ ਚਲੋ ਤੁਹਾਡਾ ਆਪਣਾ, ਪਰ ਘਰ ਨੂੰ ਸੰਭਾਲਣਾ ਤਾਂ ਤੁਸੀਂ ਆ ਨਾ, ਦੋਰੇ ਦੋਨਾਂ ਘਰ ਨੂੰ ਮੇਨਟੇਨ ਕਰਕੇ ਰੱਖਣਾ ਪੈਂਦਾ। ਹੁਣ ਤੁਸੀਂ ਉੱਧਰ ਚਲੇ ਗਏ ਬਾਈ ਮੰਗਰੋਂ ਹਨਾ, ਸਾਰਾ ਕੁਝ ਉਹੀ ਗੱਲ ਹੈ ਜੀ, ਇਕੱਲੇ ਤੇ ਜ਼ਿੰਮੇਵਾਰੀ ਆ ਜਾਂਦੀ ਹੈ।
ਮੈਂ ਮੰਨਦੀ ਆ ਵੀ ਘਰ ਮੈਂ ਸੰਭਾਲਣਾ ਹੈ।
ਚੱਲ ਫੇਰ ਕੀ ਹੋ ਗਿਆ ਦੀਦੀ, ਕੋਈ ਨਾ, ਤੁਸੀਂ ਗੁੱਸਾ ਨਾ ਕਰੋ, ਆਪਾਂ ਬਾਈ ਨੂੰ ਆਪੇ ਸਮਝਾ ਲਾਂਗੇ।
ਬਸ ਮਾੜਾ ਜਿਹਾ ਕਹਿ ਦੀ ਚੰਗਾ ਬਾਵੇ ਫੇਰ ਵੀ।
ਚਲੋ ਮੈਂ ਤਾਂ ਕਹਿ ਦੂੰਗਾ, ਪਰ ਬਾਈ ਨਾ ਉਦੋਂ ਦਾ ਗੁੱਸੀ ਆ, ਤਾਂ ਕਰਕੇ ਕਹਿਣਾ ਤੁਹਾਨੂੰ ਮੈਂ।
ਕੋਈ ਨਾ, ਬਾਈ ਮੇਰੀ ਗੱਲ ਨਹੀਂ ਟਾਲਦਾ, ਮੈਂ ਬਾਈ ਨੂੰ ਕਹਿ ਦੂੰਗੀ। ਚਲੋ ਆਓ ਤੁਸੀਂ ਚਾਹ ਪਾਣੀ ਪੀਓ।
ਪ੍ਰੀਤ, ਗੱਲ ਵੀ ਤਾਂ ਦੇਖ ਕੀ ਹੈ, ਹੁਣ ਕੋਈ ਵੀ ਗੱਲ ਹੁੰਦੀ ਆ ਮਾਸੀ ਜੀ ਨੂੰ ਫੋਨ ਮਾਰ ਦਿੰਦੇ ਨੇ ਵੀ ਆ ਜਾ ਸਾਡੇ ਕੋਲੇ, ਆ ਜਾ ਸਾਡੇ ਕੋਲੇ। ਹੁਣ ਹਰ ਵਾਰ ਆਪਦਾ ਘਰ ਵੀ ਤਾਂ ਦੇਖਣਾ ਰਾਣੋ ਨੇ।
ਬਾਵੇ ਮੇਰੀ ਗੱਲ ਸੁਣ ਲੈ, ਮੈਂ ਉੱਥੇ ਸ਼ੌਂਕ ਨੂੰ ਨਹੀਂ ਗਈ ਸੀਗੀ।
ਪ੍ਰੀਤ, ਨਾਲੇ ਫਿਰ ਭਾਬੀ ਨੂੰ ਇਸ ਘਰ ਦੇ ਵੀ ਤਾਂ ਦੇਖਣਾ ਚਾਹੀਦਾ ਨਾ, ਨਾਲੇ ਉੱਥੋਂ ਦਾ ਘਰ ਉੱਥੋਂ ਦੀਆਂ ਨੂੰਹਾਂ ਦੇਖਣੀਆਂ। ਹੁਣ ਅਸਲ ਘਰ ਤਾਂ ਭਾਬੀ ਦੇ ਹੀ ਆ ਨਾ।
ਚੱਲ ਕੋਈ ਗੱਲ ਨਹੀਂ ਬਈ, ਫਿਰ ਕੀ ਹੋ ਗਿਆ, ਭੈਣ ਵੀ ਮਜਬੂਰ ਦੀ ਤਾਂ ਗਈ ਹੈਗੀ।
ਉਹ ਚੱਲ ਕੋਈ ਗੱਲ ਨਹੀਂ, ਮੈਂ ਤਾਂ ਤੈਨੂੰ ਦੀਪੇ ਤਾਂ ਕਹਿਣਾ, ਬਾਈ ਨਾ ਕੱਲ ਦਾ ਬਹੁਤ ਗੁੱਸੇ ਹੋਇਆ ਫਿਰਦਾ, ਤਾਂ ਕਹਿਣਾ ਮੈਂ ਤਾਂ।
ਉਹ ਤਾਂ ਬਈ ਪਤਾ।
ਬਸ ਬਾਵੇ, ਆ ਮੇਰੀ ਭਰਜਾਈ ਨੇ ਨਾ ਘਰੇ ਕਲੇਸ਼ ਖੜਾ ਕਰ ਲਿਆ, ਦੱਸ ਕੀ ਕਰਾਂ, ਉਹਦੇ ਕਰਕੇ ਮੈਨੂੰ ਮਾਂ ਕੋਲੇ ਰਹਿਣਾ ਪਿਆ। ਤੈਨੂੰ ਪਤਾ ਮਾਂ ਤਾਂ ਮਾੜੀ ਜਿਹੀ ਗੱਲ ਨਾਲ ਟੈਨਸ਼ਨ ਲੈ ਜਾਂਦੀ ਹੈ।
ਉਹੀ ਗੱਲ ਆ ਭਾਬੀ, ਜੇ ਨੂੰਹਾਂ ਚੱਜ ਦੀਆਂ ਹੋਣ ਨਾ ਤਾਂ ਕਾਹਨੂੰ ਘਰ ਦੇ ਵਿੱਚ ਕਲੇਸ਼ ਹੋਣ। ਆਹੀ ਸਾਰੇ ਘਰੋਂ ਘਰੀ ਸਿਆਪੇ ਆਹੀ ਪਏ ਹੋਏ ਨੇ ਬਸ।
ਬਸ ਸਰੀ ਪਿਆ ਉਹਦਾ ਤਾਂ।
ਚੱਲ ਕੋਈ ਨਾ ਬਾਈ, ਹੁਣ ਤੁਸੀਂ ਅੰਦਰ ਬਹਿ ਕੇ ਕੋਈ
ਚੱਲ ਬਾਵੇ
ਚੱਲ।
ਗੱਲ ਨਹੀਂ, ਅੰਦਰ ਬਹਿ ਕੇ ਗੱਲਬਾਤ ਕਰ ਲਿਓ।
ਫੇਰ ਕੀ ਹੋ ਗਿਆ, ਹੁਣ ਪੇਕੇ ਕੁੜੀਆਂ ਨਹੀਂ ਜਾਣਗੀਆਂ ਤੇ ਹੋਰ ਕੌਣ ਜਾਊਗਾ?
ਸੱਚ ਮਨਵੀਰ ਭੇਜਤਾ ਸਕੂਲ?
ਉਹ ਸੱਚ ਹਾਂ ਭਾਬੀ, ਬਾਈ ਇਸੇ ਗੱਲ ਦਾ ਤਾਂ ਵੱਧ ਦੁਖੀ ਆ। ਕਹਿੰਦਾ ਪੇਪਰ ਚੱਲ ਰਹੇ ਨੇ ਉਹਦੇ, ਕਹਿੰਦਾ ਮਨਵੀਰ ਨੂੰ ਮੈਂ ਪੜਾਵਾਂ ਕਿ ਉਹਨੂੰ ਮੈਂ ਕੀ ਕਰਾਂ, ਹੁਣ ਤਾਂ ਸਕੂਲ ਗਿਆ ਹੋਇਆ। ਚੱਲ
ਚੱਲ ਫਿਰ ਤੁਸੀਂ ਕਿਉਂ ਬੋਲਦੇ ਹੋ?
ਉਹ ਤਾਂ ਮੇਰੇ
ਇੱਕ ਤਾਂ ਉਹਦੇ ਪੇਪਰ ਚੱਲੀ ਜਾਂਦੇ ਹੋਣੇ, ਇੱਕ ਉੱਤੋਂ ਤੁਸੀਂ ਬੋਲੀ ਜਾਂਦੇ ਰਹਿੰਦੇ ਹੋ।
ਫਿਰ ਭਾਬੀ ਹੁਣ ਜਵਾਕ ਦੇ ਦਿਮਾਗ ਤੇ ਗਲਤ ਅਸਰ ਜਾਊਗੀ ਜਾਊਗਾ ਨਾ ਵੀ ਮੇਰੀ ਮਾਂ ਪਤਾ ਨਹੀਂ ਕਿੱਧਰ ਵਗ ਜਾਂਦੀ ਹੈ, ਉਹ ਵੀ ਸੋਚੂਗਾ।
ਚੱਲ ਕੋਈ ਨਾ ਬਾਈ, ਫਿਰ ਤੁਸੀਂ ਅੰਦਰ ਅੰਦਰ ਬਹਿ ਕੇ ਕੋਈ ਨਾ ਅੰਦਰ ਬਹਿ ਕੇ ਗੱਲਬਾਤ ਕਰ ਲਿਓ।
ਪ੍ਰੀਤ ਪੜ੍ਹਾ ਦਿੰਦੀ ਸੀਗੀ ਮਨਵੀਰ ਨੂੰ?
ਹਾਂ ਹਾਂ ਚਲੋ ਦੀਪੇ,
ਉਹਨੂੰ ਤਾਂ ਮੈਂ ਆਪੇ ਪੜ੍ਹਾ ਦਿੰਨੀ ਆ, ਮੈਂ ਤਿਆਰ
ਹੋਰ ਆ
ਚੱਲ ਆ ਜਾਓ,
ਕਰਕੇ
ਜਾਓ ਭੈਣੇ, ਅੰਦਰ ਆ ਜਾਓ, ਕੋਈ
ਲਿਆਓ
ਭੇਜ ਦਾਂਗੀ।
ਨਾ ਅੰਦਰ ਬਹਿ ਕੇ
ਲਿਆਓ ਲਿਆਓ, ਚਲੋ ਆ
ਅੱਛਾ ਚੱਲ ਆ ਜਾਓ, ਆ ਜਾਓ।
ਗੱਲਬਾਤ ਕਰ ਲਿਓ।
ਜਾਓ, ਚਲੋ ਚਲੋ।
ਤੁਸੀਂ ਟੈਨਸ਼ਨ ਨਾ ਲਿਆ ਕਰੋ।
ਹੋਰ
ਬਾਵੇ ਮਾੜਾ ਮੋਟਾ ਤਾਂ ਤੇਰੇ ਬਾਈ ਨੂੰ ਸਮਝਾਉਂਦੇ ਵੀ ਐਂ ਬੋਲਦੇ ਹੁੰਦੇ ਨੇ। ਆ ਜਦੋਂ ਮੈਨੂੰ ਫੋਨ ਕੀਤਾ ਨਾ, ਸੌ ਜਣਾ ਬੈਠਾ ਸੀ ਉੱਥੇ।
ਕਿਉਂ ਭਾਬੀ, ਕੀ ਕਹਿੰਦਾ ਬਾਈ?
ਕੀ ਕਹਿਣਾ ਸੀ, ਕਹਿੰਦਾ ਲੈ ਆਪਾਂ ਤਾਂ ਨਵੇੜ ਲੈਨੇ ਆ। ਇਹ ਕਹਿਣ ਵਾਲੀਆਂ ਗੱਲਾਂ ਹੁੰਦੀਆਂ ਨੇ ਭਲਾ? ਲੈ ਕਹਿੰਦਾ ਮੈਨੂੰ ਤਾਂ ਤਲਾਕ ਦੇ ਦੇ, ਫਿਰ ਨਵੇੜ ਹੀ ਲੈਨੇ ਹੈਗੇ।
ਹਾਏ ਦੇਖੋ ਦਿਲਪ੍ਰੀਤ, ਐਡੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਕੋਈ ਨਾ ਦੀਦੀ, ਤੁਸੀਂ ਫਿਕਰ ਨਾ ਕਰੋ, ਆਪਾਂ ਬਾਈ ਨਾਲ ਗੱਲ ਕਰਾਂਗੇ। ਬਾਈ ਨੂੰ ਹੀ ਗੁੱਸਾ ਆ ਗਿਆ ਤਾਂ।
ਕੋਈ ਗੱਲ ਨਹੀਂ ਭੈਣੇ, ਉਹ ਤਾਂ ਗੁੱਸੇ ਗੁੱਸੇ 'ਚ ਕਹਿਤਾ ਜੀਜੇ ਨੇ।
ਕਹਿੰਦੇ ਜਦੋਂ ਮਾੜਾ ਮੋਟਾ ਕੰਮ ਹੁੰਦਾ ਤੈਨੂੰ ਬੁਲਾ ਲੈਂਦੇ ਨੇ, ਫਿਰ ਹੋਰ ਮੇਰੀ ਮਾਂ ਕਿਹਨੂੰ ਬੁਲਾਵੇ? ਕੱਲੀ ਮੈਂ ਹੈਗੀ ਐ, ਦੋ ਭੈਣ ਭਾਈ ਅਸੀਂ, ਹੋਰ ਕਿਹਨੂੰ ਆਖੇ? ਜੇ ਹੁਣ ਵੱਡੀ ਭੈਣ ਹੋਵੇ, ਛੋਟੀ ਭੈਣ ਹੋਵੇ, ਬਾਰੀ ਸੁਦੇ ਅਸੀਂ ਵਗ ਜਾ ਕਰੀਏ।
ਕੋਈ ਨਾ
ਹੁਣ ਮੈਨੂੰ ਆਖੂ ਮੇਰੀ ਮਾਂ ਤਾਂ।
ਕੋਈ ਨਾ ਦੀਦੀ, ਅਸੀਂ ਤਾਂ ਸਮਝਦੇ ਆ ਇਹ ਗੱਲਾਂ।
ਗੱਲ ਤਾਂ ਭਾਬੀ ਤੇਰੀ ਠੀਕ ਆ, ਪਰ ਗੱਲ ਪਤਾ ਕੀ ਆ, ਕਿਤੇ ਨਾ ਕਿਤੇ ਮਾਸੀ ਦੀ ਵੀ ਗਲਤੀ ਆ। ਘਰੇ ਕੋਈ ਵੀ ਮਾੜੀ ਮੋਟੀ ਗੱਲ ਹੁੰਦੀ ਆ, ਪੜਕ ਦੇ ਨੇ ਤੈਨੂੰ ਫੋਨ ਮਿਲਾ ਕੇ ਕਹਿ ਦਿੰਦੀ ਆ ਵੀ ਆ ਜਾ ਰਾਣੋ, ਆ ਜਾ ਰਾਣੋ। ਇਹ ਚੰਗੀ ਗੱਲ ਥੋੜੀ ਆ ਭਾਬੀ। ਹੁਣ ਥੋੜੇ ਮੋਟੇ
ਚੱਲ ਬਾਵੇ ਫੇਰ ਕੀ ਹੋ
ਬਾਵੇ ਮੇਰੀ
ਮਸਲੇ ਤਾਂ
ਗਿਆ, ਤੁਸੀਂ ਗੱਲ
ਮੇ ਬਾਵੇ ਮੇਰੀ ਗੱਲ ਸੁਣ, ਫਿਰ ਉਹ ਕਹੇ ਵੀ ਕਿਹਨੂੰ?
ਘਰ ਦੇ ਆਪ ਹੀ ਹੈਂਡਲ ਕਰ ਸਕਦਾ ਨਾ ਬੰਦਾ।
ਹੁਣ ਧੀ ਨੂੰ ਕਹੂਗੀ ਆਪਦੀ ਨੂੰ? ਹੁਣ ਦੁੱਖ ਦੇ ਸੁੱਖ ਦੇ ਮੈਨੂੰ ਫੋਨ ਕਰਦੀ ਐ, ਮੇਰੇ ਸਹਾਰਾ ਉਹਨੂੰ।
ਜਦੋਂ ਪੇਕਿਆਂ 'ਚ ਮੁੰਡੇ ਨਹੀਂ ਨਾ ਕਹਿਣਾ ਮੰਨਦੇ, ਫਿਰ ਮਾਂ-ਬਾਪ ਨੂੰ ਮਜਬੂਰ ਹੋ ਕੇ ਕੁੜੀਆਂ ਨੂੰ ਹੀ ਫੋਨ ਕਰਨੇ ਪੈਂਦੇ ਨੇ।
ਐਂ ਤਾਂ ਠੀਕ ਆ।
ਹੁਣ ਪ੍ਰੀਤ,
ਜੇ ਇਹਦਾ ਭਰਾ ਵੀ ਚੱਜਦਾ ਹੋਵੇ, ਭਾਬੀ ਦੇ ਪਿੱਛੇ ਨਾ ਲੱਗੇ, ਕਿਉਂ ਬੁਲਾਵੇ ਉਹ?
ਹੁਣ ਬਾਪੂ ਤਾਂ ਨਹੀਂ ਰਿਹਾ, ਹੁਣ ਮਾਂ ਤਾਂ ਮੈਨੂੰ ਕਹੂਗੀ ਨਾ, ਮੇਰੀ ਸਹਾਰਾ ਉਹਨੂੰ, ਹੋਰ ਕਿਹਨੂੰ ਕਹੇ? ਆ ਭਾਈ ਤਾਂ ਮੇਰੀ ਕੋਈ ਗੱਲ ਸੁ- ਸੁਣਦਾ ਨਹੀਂ ਹੈਗਾ, ਨਾ ਮਾਂ ਦੀ ਗੱਲ ਸੁਣੇ, ਸਾਰਾ ਦਿਨ ਬਸ ਬਹੂ ਪਿੱਛੇ ਲੱਗਿਆ ਰਹਿੰਦਾ, ਜਿਹੜਾ ਕੁਝ ਬਹੂ ਕਹਿੰਦੀ ਆ ਉਵੇਂ ਕਰਦਾ।
ਚੱਲ ਭਾਬੀ, ਇਹ ਤਾਂ ਗੱਲ ਤੇਰੀ ਠੀਕ ਆ, ਪਰ ਤੇਰੇ ਪਿੰਡ ਉੱਥੇ ਰੌਲਾ ਕਾਹਦਾ, ਮਸਲਾ ਕੀ ਹੋ ਰਿਹਾ?
ਕੀ ਮਸਲਾ ਹੋਣਾ ਸੀ ਬਾਵੇ, ਘਰ ਘਰ ਲੜਾਈਆਂ ਹੁੰਦੀਆਂ ਨੇ, ਉਹੀ ਲੜਾਈ ਸਾਡੇ ਆ, ਪਰ ਸਾਡੇ ਤਾਂ ਨਦੀਦੀ ਆ। ਆ ਮਾਂ ਬਸ ਕੰਮ ਨੂੰ ਕਹਿ ਜਾਂਦੀ ਆ ਮੇਰੀ ਭਰਜਾਈ ਨੂੰ, ਆਪ ਸਿਰ ਦਾ ਬੰਨ ਕੇ ਨਾ ਬਹਾਨਾ ਲਾ ਕੇ ਪੈ ਜਾਂਦੀ ਆ ਕਿ ਮੇਰਾ ਤਾਂ ਸਿਰ ਦੁਖਦਾ। ਹੁਣ ਮਾਂ ਵੀ ਕਿੰਨਾ ਕੁ ਚਿਰ ਕਰੀ ਜਾਵੇ, ਉਹ ਵੀ ਆਖਰ ਨੂੰ ਬਿਮਾਰ ਰਹਿੰਦੀ ਹੈ। ਮਾੜਾ ਮੋਟਾ ਤਾਂ ਕੰਮ ਕਰੇ, ਆਖਰ ਨੂੰ ਵਿਆਹਿਆ ਕਾਹਦੇ ਵਾਸਤੇ ਆ ਮੁੰਡਾ?
ਉਹੀ ਤਾਂ ਗੱਲ ਹੈ, ਇਹ ਚੀਜ਼ ਤਾਂ ਮਾੜੀ ਹੈ। ਫਿਰ ਬਾਈ ਦਾ ਹੱਕ ਬਣਦਾ ਕਹਿਣ ਦਾ, ਉਹ ਕਹਿੰਦਾ ਨਹੀਂ ਕੁਛ?
ਕੁਛ ਨਹੀਂ ਕਹਿੰਦਾ, ਉਹ ਤਾਂ ਭੋਂਦੂ ਬਣਾ ਛੱਡਿਆ, ਮਗਰ ਲੱਗਦਾ ਉਹ ਵੀ ਕੁਛ ਨਹੀਂ ਕਹਿੰਦਾ।
ਹੈ ਦੇਖ ਫਿਰ ਉਹੀ ਗੱਲ ਆ।
ਜੇ ਉਹ ਬੋਲੇ ਕਾਹਨੂੰ ਇੰਨਾ ਕਲੇਸ਼ ਛਿੜੇ। ਹੁਣ ਮਾਂ ਮੈਨੂੰ ਫੋਨ ਲਾ ਦਿੰਦੇ ਭਾਈ, ਫਿਰ ਮੈਨੂੰ ਤਾਂ ਜਾਣਾ ਹੀ ਪੈਂਦਾ ਹੈਗਾ, ਮੈਂ ਕੀ ਕਰਾਂ। ਹੁਣ ਵੱਧ ਹੀ ਇੰਨਾ ਵੱਧ ਕੇ ਰੁੱਸ ਕੇ ਚੱਕ ਕੇ ਬੈਗ ਹੁਣ ਪੇਕੇ ਵਗ ਗਈ ਜਾਂਦੀ ਆ ਭਾਈ, ਸੌ ਵਾਰੀ ਵਗ ਜੇ, ਹੋਰ ਕਿਹਨੇ ਤਾਂ ਰੋਜ਼ ਦਾ ਸਿਆਪਾ ਹੈਗਾ।
ਚੱਲ ਚੱਲ ਕੋਈ ਨਾ, ਤੁਸੀਂ ਵੀਰ ਜੀ ਨੂੰ ਨਾ ਮਾੜਾ ਜਿਹਾ ਠੰਡੇ ਮਤੇ ਨਾਲ ਸਮਝਾ ਦਿਓ, ਸਮਝ ਜਾਣਗੇ। ਐਨੀ ਕਿਹੜਾ ਉਹ ਹੈ ਵੀ ਸਮਝਣ ਹੀ ਨਾ ਉਹ ਕਿਸੇ ਗੱਲ ਨੂੰ।
ਮੈਂ ਉਹੀ ਤਾਂ ਕਹਿੰਦੀ, ਇੱਕ ਤਾਂ ਮੈਂ ਉੱਥੇ ਟੈਨਸ਼ਨ 'ਚ ਬੈਠੀ ਆ ਪ੍ਰੀਤ, ਇੱਕ ਮੈਨੂੰ ਇਹ ਫੋਨ ਕਰ ਘਰੇ ਟੈਨਸ਼ਨ ਦੇਈ ਜਾਂਦਾ ਵੀ ਮਾੜਾ ਮੋਟਾ ਸਮਝ ਤਾਂ ਲੈ, ਮੈਂ ਕਿਹੜਾ ਉੱਥੇ ਸ਼ੌਂਕ ਨੂੰ ਬੈਠੀ ਐ।
ਮੈਂ ਤਾਂ ਵੀਰੇ ਨੂੰ ਸਮਝਾਇਆ ਸੀਗਾ, ਮੈਂ ਕਿਹਾ ਫਿਰ ਕੀ ਹੋ ਗਿਆ ਜੇ ਪੇਕੇ ਨਹੀਂ ਜਾਊਗੀ, ਹੋਰ ਜਾਊਗੀ ਵੀ ਕਿੱਥੇ?
ਫਿਰ ਉਹੀ ਤਾਂ ਗੱਲ ਹੈ ਨਾ, ਕੀ ਕਰਾਂ ਹੁਣ, ਬਸ ਸਰੀ ਪਿਆਗਾ।
ਚਲੋ ਤਾਂ ਮਨਵੀਰ ਕਰਕੇ ਕਹਿੰਦਾ ਸੀ ਨਾ ਵੀ ਉਹਨਾਂ ਨੂੰ ਤਿਆਰ ਕਰਨਾ, ਪੜਾਉਣ ਲਗਾਉਣਾ।
ਚੱਲ ਹੁਣ ਪ੍ਰੀਤ ਦਾ ਸਹਾਰਾ ਹੈਗਾ।
ਨਾ ਨਾ ਤੂੰ ਕੀ ਕਰੇ, ਐਂ ਕਰ, ਖੜਾ ਹੋ, ਖੜਾ ਹੋ।
ਲੈ ਦੇਖ ਹੁਣ ਪਤਾ ਨਹੀਂ ਕੀ ਕੁਛ ਬੋਲੂ।
ਕੌਣ ਲੈ ਕੇ ਆਇਆ ਇਹਨੂੰ?
ਬਾਈ
ਇਹਨੂੰ ਲੈ ਕੇ ਕੌਣ ਆਇਆ ਪਹਿਲਾਂ ਦੱਸ।
ਆ ਦੀਪਾ ਲੈ ਕੇ ਆਇਆ, ਹੋਰ ਕਿਹਨੇ ਲੈ ਕੇ ਆਉਣਾ?
ਦੀਪਾ ਲੈ ਕੇ ਆ ਬਾਈ।
ਨਾ ਤੂੰ, ਤੈਨੂੰ ਕਿਹਨੇ ਕਿਹਾ ਸੀ ਮੈਨੂੰ ਲੈ ਕੇ ਆਉਣ ਨੂੰ?
ਵੀਰ ਜੀ,
ਜੀਜਾ, ਮੈਂ-
ਤੈਨੂੰ ਕਿਹਾ ਕਿਹਨੇ ਸੀ ਲੈ ਕੇ ਆਉਣ ਨੂੰ?
ਮੇਰੀ ਭੈਣ ਨਾਲ ਗੱਲ ਹੋ ਗਈ ਜੀਜੇ।
ਇਹਦੇ ਨਾਲ ਗੱਲ ਹੈ, ਡਿਊਟੀ ਲੱਗੀ ਹੈ, ਇਹਦੇ ਨਾਲ ਗੱਲ ਹੋ ਗਈ ਤੇਰੀ। ਨਾ ਮੇਰੀ ਗੱਲ ਸੁਣ, ਹੁਣ ਨਾ ਤੂੰ ਐਂ ਕਰ, ਆਪਦਾ ਨਾ ਝੋਲਾ ਜਿਹਾ ਚੱਕ, ਵਾਪਸ ਭੱਜ ਜਾ ਉੱਥੇ।
ਨਾ ਦੇਖ ਲੈ ਬਾਬੇ,
ਵੀਰ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ?
ਨਾ ਨਾ ਬਾਈ, ਐਂ ਕਾਹਤੋਂ ਕਹੀ ਜਾਂਦੇ ਹੋ ਤੁਸੀਂ?
ਫਿਰ ਕੀ ਹੋ ਗਿਆ?
ਕਿਉਂ ਹੋ ਕਿਉਂ ਨਹੀਂ ਗਿਆ? ਇਹਨੂੰ ਇਹ ਘਰ ਹੀ ਨਹੀਂ ਦਿੰਦਾ, ਇਹਨੂੰ ਘਰ ਉਹੀ ਦਿੰਦਾ।
ਹੁਣ ਘਰਾਂ 'ਚ ਸੌ ਲੜਾਈਆਂ ਹੋ ਜਾਂਦੀਆਂ ਨੇ।
ਨਾ ਫਿਰ ਲੜਾਈਆਂ ਇਹ ਨਿਬੜੂਗੀ ਜਾ ਕੇ।
ਫਿਰ ਹੋਰ ਕੌਣ ਨਵੇੜੇ? ਮੈਂ ਹੀ ਜਾਂਦੀ ਹਾਂ ਤਾਂ ਮਾੜੀ ਮੋਟੀ ਗੱਲ ਹੋ ਜਾਂਦੀ ਹੈ, ਮੈਨੂੰ ਮਾਂ ਫੋਨ ਕਰ ਦਿੰਦੀ, ਮੈਂ ਵਗ ਜਾਂਦੀ ਹੈਗੀ।
ਮੇਰੀ ਗੱਲ ਸੁਣ ਲੈ ਰਾਣੋ, ਉਦੋਂ ਨਾ ਕਿੰਨੀ ਗੱਲ ਹੋਈ ਸੀ ਆਪਣੀ, ਉਦੋਂ ਮੈਂ ਕਹਿਤਾ ਸੀ ਵੀ ਚੱਲ ਠੀਕ ਹੈ ਠੀਕ ਹੈ, ਪਰ ਹੁਣ ਦੁਬਾਰੇ ਫੇਰ ਉਹੀ ਕੰਮ ਸ਼ੁਰੂ ਕਰ ਲਿਆ।
ਫਿਰ ਹੋਰ ਕੀ ਕਰਾਂ ਹੁਣ? ਮੇਰੀ ਭਰਜਾਈ ਬੇਲੈਕੀ ਆ, ਉਹ ਕਹਾਉਂਦੀ ਹੈ, ਨਹੀਂ ਮੈਂ ਕਿਉਂ ਕਹਾਵਾਂ?
ਆਹੋ, ਤੇਰੀ ਭਰਜਾਈ ਬੇ ਲੈ ਕੀ ਹੈ, ਤੂੰ ਲੈ ਕੇ ਹੈ, ਜਿਹੜੀ ਇੱਥੋਂ ਵਾਲਾ ਘਰ ਛੱਡ ਕੇ ਉੱਥੇ ਆਪਦੇ ਪੇਕੀ ਤੁਰੀ ਫਿਰਦੀ ਹੁੰਦੀ ਹੈ।
ਜੀਜਾ ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਮਜਬੂਰ ਸੀ ਭੈਣ ਵੀ।
ਆ ਦੀਪਾ ਮੇਰੇ ਨਾਲ ਹੀ ਗਿਆ ਸੀ, ਪੁੱਛ ਲਾ ਪੁੱਛ ਲੈ ਉਹਨੂੰ ਕੀ ਕੁਛ ਹੋਈ ਜਾਂਦਾ ਹੈਗਾ, ਕਿਵੇਂ ਕਰੀ ਜਾਂਦੀ ਆ ਉਹ, ਮੇਰੀ ਮਾਂ ਨੂੰ ਤੰਗ ਪਰੇਸ਼ਾਨ ਕਰੀ ਜਾਂਦੀ ਹੈ।
ਹਾਂ, ਮਜਬੂਰ ਸੀ, ਕਰੀ ਜਾਂਦੀ ਆ ਉਹ।
ਲੈ ਹੁਣ ਉਹ ਕੀ ਕਰੇ?
ਆਹੋ, ਤੇਰੀ ਮਾਂ ਬਹੁਤ ਸਿਆਣੀ ਆ ਨਾ, ਫਿਰ ਮੈਥੋਂ ਸੁਣੇਗੀ ਖਰੀਆਂ ਖਰੀਆਂ।
ਬਸ ਤੁਸੀਂ ਚੁੱਪ ਹੀ ਕਰਕੇ ਬਹਿ ਜਾਓ। ਉਹੀ ਤੁਸੀਂ ਤਾਂ ਆਪ ਮਾੜੀ ਮਾੜੀ ਗੱਲ ਤੇ ਫੋਨ ਲਾ ਕੇ ਬਹਿ ਜਾਂਦੇ। ਜਦੋਂ ਤੁਸੀਂ ਫੋਨ ਕੀਤਾ ਪਤਾ ਕਿੰਨੇ ਜਾਣੇ ਬੈਠੇ ਸੀ ਉੱਥੇ,
ਨਾ ਮੇਰੀ ਗੱਲ ਸੁਣ ਲੈ, ਉੱਥੇ ਤਾਂ ਬੈਠੇ ਸੀ, ਜਿੱਦਾਂ ਤੂੰ ਉੱਥੇ ਗਈਆਂ ਝੋਲਾ ਚੱਕ ਕੇ ਮੈਨੂੰ ਕਹਿੰਦੇ ਛੱਡ ਕੇ ਆ, ਤੂੰ ਰਾਹ 'ਚ ਮੇਰੇ ਨਾਲ ਕੀ ਬੋਲਦੀ ਜਾਂਦੀ ਸੀ? ਆ ਪੁੱਛ ਬਾਵੇ ਤੋਂ, ਆਂਢੀ ਗੁਆਂਢੀ ਸਾਰੇ ਕਹਿੰਦੇ ਸੀ ਵੀ ਕੀ ਗੱਲ ਹੋ ਗਈ, ਐਂ ਬੋਲਦੀ ਜਾਂਦੀ ਸੀ ਉਹ।
ਕੀ ਬੋਲਦੀ ਸੀਗੀ ਮੈਂ?
ਹਾਂ, ਕਿੰਨਾ ਕੁਛ ਬੋਲਦੀ ਜਾਂਦੀ ਸੀ ਤੂੰ, ਐਂ ਆ ਫਲਾਨਾ ਢਿਮਕਾ, ਮੈਨੂੰ ਉੱਥੇ ਜਾਣ ਨਹੀਂ ਦਿੰਦਾ ਬਾਹਲਾ, ਮੈਂ ਤਾਂ ਉੱਥੇ ਹੀ ਰਹਿ ਜੂੰਗੀ।
ਫਿਰ ਹੁਣ ਪੇਕੇ ਤਾਂ ਜਾਂਦੀ ਹੁੰਦੇ ਨੇ ਸਾਰੇ, ਹੁਣ ਪ੍ਰੀਤ ਕਿਹੜਾ ਜਾਂਦੀ ਨਹੀਂ ਹੈਗੀ?
ਕਿੰਨੇ ਕੁ ਵਾਰੀ ਬਾਕੀ ਇਹ ਜਦੋਂ ਦਾ ਵਿਆਹ ਹੋਇਆ?
ਚੱਲ ਫਿਰ ਕਾਹਨੂੰ ਸੁੱਖ ਨਾ ਜਾਣ ਦੇਣਾ ਇਹਨੂੰ, ਵਧੀਆ ਸੌਖੀ ਆਪਦੇ ਘਰੇ।
ਹਾਂ, ਤੂੰ ਐਂ ਦੇਖਿਆ ਵੀ ਉਹ ਜਵਾਕ ਉਹਦੇ ਪੇਪਰ ਚੱਲੀ ਜਾਂਦੇ ਆ, ਛੱਡ ਕੇ ਉਹਨੂੰ ਤੁਰ ਗਈ।
ਬਥੇਰੀ ਟੈਨਸ਼ਨ ਆ, ਬਥੇਰੀ ਫਿਕਰ ਆ ਮੈਨੂੰ ਜਵਾਕ ਦੀ ਵੀ।
ਹਾਂ, ਫਿਕਰ ਹੈ ਤੈਨੂੰ ਤਾਂ ਹੀ ਉੱਥੇ ਬੈਠੀ ਸੀ।
ਆਏ ਤਾਂ ਨਹੀਂ ਸੋਚਿਆ ਹੈਗਾ ਵੀ ਜਵਾਕ ਦੇ ਪੇਪਰ ਆ, ਘਰੇ ਉੱਚੀ ਬੋਲ ਬੋਲ ਉਹਦੇ ਵਿਚਾਰੇ ਨੂੰ ਪੜਨ ਵੀ ਨਹੀਂ ਦਿੱਤਾ ਹੋਣਾ।
ਉਹ ਇਹ ਤਾਂ ਇਹ ਸਿਆਣੀ ਐ, ਉਹਦੀ ਰੋਟੀ ਪਾਣੀ ਨਿਭਾ ਕੇ ਉਹਨੂੰ ਸਕੂਲ ਤੋਰਦੀ ਰਹੀ, ਪੜਾਉਂਦੀ ਰਹੀ ਐ।
ਵੀ ਫਿਰ ਮੈਨੂੰ ਇਹੀ ਤਾਂ ਕਹਿਣੀ, ਇਧਰੋਂ ਇੰਨਾ ਫਿਕਰ ਨਹੀਂ ਸੀ ਚੱਲ ਪ੍ਰੀਤ ਕਰਕੇ। ਤੂੰ ਤਾਂ ਉਹੀ ਬੋਲਣ ਲੱਗ ਜਾਂਦੇ ਹੋ
ਫਿਕਰ ਨਹੀਂ ਸੀ ਇਹਨੂੰ।
ਚੱਲ ਕੋਈ ਨਹੀਂ ਬਾਈ ਹੁਣ।
ਬਸ।
ਉਹ ਨਹੀਂ ਯਾਰ, ਇਹਨੂੰ ਕਹਿ ਦੇ ਯਾਰ,
ਚਲੋ ਵੀਰ
ਕਾਹਨੂੰ ਲੋਕਾਂ ਨੂੰ ਤਮਾਸ਼ਾ ਦਿਖਾਉਂਦੇ ਆ ਬਾਵੇ,
ਮੈਂ ਮੈਨੂੰ ਲੋੜ ਨਹੀਂ ਯਾਰ, ਇਹਨੂੰ ਕਹਿ ਦੇ ਵਗ ਜੇ, ਉੱਥੇ ਵਗ ਜੇ, ਇਹ ਉੱਥੇ ਉੱਥੇ ਹੀ ਮਸਲੇ ਸੁਲਝਾ ਲੈ।
ਨਾ ਨਾ ਬਾਈ, ਕਾਹਤੋਂ ਵਗ ਯਾਰ? ਨਹੀਂ ਨਹੀਂ ਬਾਈ, ਕੋਈ ਨੀ, ਠੰਡੇ ਦਿਮਾਗ ਨਾਲ ਸੋਚ ਮਾੜਾ ਜਿਹਾ।
ਵੀਰ ਜੀ, ਜਿਹੜੀ ਗੱਲ ਹੋ ਗਈ ਉਹਨੂੰ ਛੱਡ ਦੋ ਹੁਣ, ਆ ਤਾਂ ਗਈ ਆ ਉਹ।
ਹੋਰ
ਉਹੀ ਬੋਲੀਆਂ ਗੱਲਾਂ ਫਿਰ ਜਵਾਕਾਂ ਵਾਲੀਆਂ।
ਬੌਲੀਆਂ ਹਜੇ ਬੌਲੀਆਂ ਗੱਲਾਂ ਮੈਨੂੰ ਦੱਸਦੀ ਐ।
ਹੁਣ ਜਦੋਂ ਭੈਣ ਨੇ ਆ।
ਚੱਲ ਕੋਈ ਨਹੀਂ ਬਾਈ, ਪਿੱਛੇ ਵੀ ਇਹਦੇ ਘਰ ਦਾ ਮਾਹੌਲ ਜਿਹਾ ਠੀਕ ਨਹੀਂ ਹੈਗਾ ਥੋੜਾ ਜਿਹਾ।
ਨਹੀਂ, ਇਹਨੂੰ ਕਹਿ ਦੇ ਦੋ ਚਾਰ ਦਿਨ ਹੋਰ ਲਾਵੇ, ਜਿਹੜੇ ਮਸਲੇ ਹੋਰ ਨੇ ਉਹ ਵੀ ਸੁਲਝਾ ਆਵੇ।
ਕੋਈ ਨਹੀਂ ਕੋਈ ਨਹੀਂ ਬਾਈ, ਕੋਈ ਨੀ।
ਚੱਲ ਵੀਰ ਜੀ, ਤੁਸੀਂ ਕਾਹਨੂੰ ਗੁੱਸਾ ਕਰਦੇ ਹੋ ਹੁਣ? ਤੁਸੀਂ ਤਾਂ ਸਿਆਣੇ ਹੋ, ਫਿਰ ਕੀ ਹੋ ਗਿਆ?
ਹੋਰ ਹੁਣ ਜਿਹੜਾ ਕੁਛ ਹੋਰ
ਗਲਤੀ ਤਾਂ ਮੰਨ ਰਹੀ ਆ ਅਗਲੀ।
ਉਹ ਮੈਂ ਤਾਂ ਸਿਆਣਪ ਕਰ ਕਰਕੇ ਬਥੇਰਾ ਕੁਝ ਸੋਚ ਲਿਆ, ਪਰ ਬਸ ਹੈ ਤਾਂ ਮੇਰੀ ਸੱਸ, ਉਹਦੀ ਚੱਕ ਕੇ ਇਹਨੂੰ ਫੋਨ ਮਾਰ ਦਿੰਦੀ ਐ।
ਫਿਰ ਹੋਰ ਕਿਹਨੂੰ
ਨਾਲੇ ਤੁਸੀਂ ਵੀਰ ਜੀ ਆਪ ਸੋਚੋ,
ਹਾਂ, ਹੋਰ ਕਿਹਨੂੰ ਕਰੇ,
ਕਰੇ, ਕਿਹਨੂੰ ਕਰੇ ਹੋਰ? ਮੇਰੇ ਹੀ ਸਹਾਰਾ ਉਹਨੂੰ ਤਾਂ ਵਿਚਾਰੀ ਨੂੰ।
ਜੇ ਇਹਦਾ ਭਰਾ
ਉਹ ਮੁੰਡਾ ਤਾਂ ਨਹੀਂ ਉਹਦਾ ਸੁਣਦਾ ਕੋਈ ਗੱਲ।
ਸਹਾਰਾ ਹੈ ਤੇਰਾ।
ਜੇ ਇਹਦਾ ਭਰਾ ਲਾਇਕ ਹੋਵੇ ਕਾਹਨੂੰ ਇਹਨੂੰ ਬੁਲਾਵੇ?
ਹੋਰ
ਉਹਦੀ ਵੀ ਮਜਬੂਰੀ ਹੈ, ਹੁਣ ਫਿਰ ਕੀ ਹੋ ਗਿਆ?
ਭੈਣੇ ਤੂੰ ਐ ਕਰ, ਜੀਜੇ ਨੂੰ ਪਾਣੀ ਲਿਆ ਕੇ ਦੇ ਪੀ।
ਆਪਾਂ ਤਾਂ ਸਮਝ ਹੀ ਸਕਦੇ ਇਸ ਗੱਲ ਨੂੰ।
ਉਹ ਬਸ ਯਾਰ, ਮੈਂ ਪਾਣੀ ਪੂਣੀ ਮੈਂ ਪਾਣੀ ਪੂਣੀ ਕੋਈ ਨਹੀਂ ਪੀਣਾ ਯਾਰ, ਮੈਂ ਕੋਈ ਪਾਣੀ ਪੂਣੀ ਨਹੀਂ ਪੀਣਾ।
ਲਿਆ ਦੇ ਪ੍ਰੀਤ ਪਾਣੀ ਲਿਆ ਦੇ। ਚੱਲ ਪੀ ਲੈ, ਉਹਨੇ ਚਾਹ ਬਣਾ ਦੇ, ਚਾਹ ਪੀ ਲੈਣਗੇ, ਚਾਹ ਵੀ ਬਣੀ ਪਈ ਐ, ਅਸੀਂ ਤਾਂ ਪੀ ਲਈ ਚਾਹ।
ਬਣਾ ਦਿਓ ਚਾਹ। ਵੀ ਬੰਦਾ ਐ ਤਾਂ ਦੇਖ ਲੈ, ਮੇਰੀ ਗੱਲ ਸੁਣ ਬਾਵੇ, ਬੰਦਾ ਐ ਤਾਂ ਦੇਖ ਲੈ ਵੀ ਆਪ ਦਾ ਘਰ ਦੇਖਣਾ ਹੈ, ਉੱਥੋਂ ਦਾ ਮਸਲਾ ਆਪੇ ਹੋ ਸੁਲਝਾਉਣ।
ਚੱਲ ਜੀਜਾ ਹੁਣ ਕਾਹਨੂੰ ਕਲੇਸ਼ ਕਰਿਆ?
ਉਹਨਾਂ ਦਾ ਨੂੰਹ ਚੱਲ ਮੰਨ ਲੈ ਵੀ ਨੂੰਹ ਤੇਜ਼ ਹੈਗੀ, ਉਹ ਆਪੇ ਸੁਲਝਾ ਲੈ, ਉਹ ਸਿਆਣੀ ਬੁੜੀ ਐ, ਉਹ ਸੁਲਝਾ ਲੈ।
ਪਰ ਚੱਕਰ ਪਤਾ ਕੀ ਆ ਬਾਈ, ਉਹੀ ਗੱਲ ਆ ਨਾ, ਜਦੋਂ ਕਿ ਨੂੰਹ ਸੱਸ ਲੜ ਪੈਣ ਤਾਂ ਤੀਜਾ ਬੰਦਾ ਆ ਕੇ ਸੁਲਝਾਉਂਦਾ ਹੁੰਦਾ ਮਸਲਾ ਤਾਂ, ਹਨਾ?
ਲੈ ਦੱਸ ਫਿਰ ਉਹੀ ਗੱਲ।
ਆਪ ਚ ਤਾਂ ਉਹੀ ਗੱਲ ਆ, ਕਲੇਸ਼ ਆ, ਨਿਬੜਦੀ ਨਹੀਂ ਹੈਗਾ ਦੋ ਜਾਣਾਂ ਚ ਤਾਂ।
ਓਏ ਉਹ ਤਾਂ
ਹੋਰ
ਹੁਣ ਬਾਵੇ ਬਗਾਨੇ ਵੀ ਕਹਿੰਦੇ ਆ ਕਿ ਦੋ ਚਾਰ ਦਿਨ ਆਪਦੀ ਕੁੜੀ ਨੂੰ ਬੁਲਾ ਲਾ ਚੱਲ।
ਠੀਕ ਹੈ,
ਹਾਂ, ਇਹੀ ਗੱਲ ਹੈ।
ਅਗਲਾ ਕਹਿੰਦਾ ਧੀ ਤੇ ਇਹਦੀ ਆਈ ਨਹੀਂ ਹੈਗੀ, ਅਗਲਾ ਦੂਜਾ ਕਿਉਂ
ਚੱਲ ਬਾਈ, ਮਾਵਾਂ ਨੂੰ ਹਨਾ
ਚੱਲ ਮੇਰੀ ਗੱਲ ਸੁਣ ਲੈ,
ਖੜੂਗਾ?
ਧੀਆਂ ਦਾ ਸਹਾਰਾ ਹੁੰਦਾ, ਹੋਰ ਕੀ ਹੈ।
ਉੱਥੇ ਤੁਹਾਡੇ ਤਾਂ ਬਗਾਨਿਆਂ ਨੇ ਕਹਿਤਾ ਵੀ ਚੱਲ ਆਪਦੀ ਕੁੜੀ ਨੂੰ ਬੁਲਾ ਲੈ, ਹੈ ਤੇ ਇੱਥੇ ਆ ਬੁੜੀਆਂ ਆ ਕੇ ਗਈਆਂ ਪੁੱਛ ਪ੍ਰੀਤ ਕੋਲੇ, ਅਕੇ ਲੈ ਪਤਾ ਕੀ ਕਹਿੰਦੀਆਂ ਸੀ, ਅਕੇ ਲੈ ਥੋੜਾ ਟਾਈਮ ਹੋਇਆ ਤੁਹਾਡੇ ਵਿਆਹ ਹੋਏ ਨੂੰ, ਅਕੇ ਹੁਣ ਤਾਂ ਉਹਨੂੰ ਤੇਰੇ ਕੋਲ ਹੀ ਰਹਿਣਾ ਚਾਹੀਦਾ, ਤੈਨੂੰ ਐਂ ਛੱਡ ਕੇ ਬਾਕੀ ਉਹ
ਹੂੰ ਫਿਰ ਮੈਂ ਪ੍ਰੀਤ ਫਿਰ ਤੂੰ ਦੱਸ ਦੇਣਾ ਸੀਗਾ ਵੀ ਕਿਉਂ ਗਈ ਐ।
ਕੋਈ ਨਾ ਦੀਦੀ, ਮੈਂ ਤਾਂ ਕਹਤਾ, ਤੁਸੀਂ ਮੇਰੇ ਵੱਲੋਂ ਤਾਂ ਬੇਫਿਕਰ ਰਹੋ।
ਭੈਣੇ ਲੋਕਾਂ
ਮੈਂ
ਚੱਲ ਕੋਈ ਨਾ,
ਦਾ ਮੂੰਹ ਫੜਿਆ ਜਾਂਦਾ ਹੁੰਦਾ, ਕਿਉਂ ਤੁਸੀਂ ਲੜੀ ਜਾਂਦੇ ਹੋ?
ਚੱਲ ਕੋਈ ਨਾ, ਹੁਣ ਜਲੂਸ ਨਾ ਕੱਢੋ, ਹੁਣ ਮੈਂ ਆ ਗਈ।
ਚੱਲ ਕੋਈ ਨਹੀਂ।
ਹੋਰ ਹੁਣ ਜੀਜਾ ਭੈਣ ਆ ਗਈ ਰਾਜੀ ਖੁਸ਼ੀ, ਹੁਣ ਨਾ ਕਲੇਸ਼ ਕਰੋ,
ਆਹੋ ਹੁਣ ਨਾ ਤੁਸੀਂ ਬੋਲੀ ਜਾਓ।
ਹੋਰ ਚੱਲ ਪ੍ਰੀਤ, ਭਾਬੀ ਤੁਸੀਂ ਅੰਦਰ ਬਾਜ।
ਜਿਹੜਾ ਹੋ ਗਿਆ ਸੋ ਹੋ ਗਿਆ।
ਹੋਰ
ਚੱਲ ਆ ਜਾ,
ਆ ਜਾਓ।
ਹੋਰ ਆ ਲੈ ਦੀਪੇ, ਤੂੰ ਵੀ ਜਾ।
ਲੈ ਬੈਗ ਫੜਾ ਬਾਵੇ ਮੇਰਾ। ਆਇਆ ਦੀਪੇ, ਤੂੰ ਵੀ ਆ ਜਾ।
ਹਾਂ ਹਾਂ,
ਹੋਰ
ਆ ਵੀ ਲੈ ਜਾ ਬਟ।
ਆ ਵੀ ਚੱਕ ਲੈ ਪ੍ਰੀਤ ਗਲਾਸ, ਆ ਗਲਾਸ ਵੀ ਚੱਕ ਲੈ।
ਲੈ ਮੈਨੂੰ ਫੜਾ ਦੇ ਜੀਜਾ।
ਕਰ ਲੋ ਕੰਮ ਧੰਦਾ, ਗੁਰੂ ਟੁਟਕ ਲਾ ਲਓ।
ਬਾਵਿਆ, ਮੇਰਾ ਕੋਈ ਬੋਲਣ ਨੂੰ ਜੀ ਨਹੀਂ ਕਰਦਾ, ਪਰ ਦੇਖ ਲੈ ਤੇਰੇ ਵਿਆਹ ਤੋਂ ਪਹਿਲਾਂ ਤੈਨੂੰ ਪਤਾ ਹੀ ਹੈ ਉਦੋਂ ਕਿੰਨਾ ਟਾਈਮ ਬਿਠਾਈ ਰੱਖਿਆ ਨਾ ਬੁੜੀ ਨੇ।
ਬਾਈ ਉਹ ਤਾਂ ਗੱਲ ਠੀਕ ਹੈ, ਹੁਣ ਉਹੀ ਗੱਲ ਹੈ, ਵਿਚਲੀ ਗੱਲ ਤਾਂ ਆਪਾਂ ਨੂੰ ਵੀ ਨਹੀਂ ਪਤਾ ਹੈਗਾ। ਭਾਬੀ ਕਹਿੰਦੀ ਜਿਹੜੀ ਮੇਰੀ ਗਾਹਾਂ ਭਾਬੀ ਹੈ, ਠੀਕ ਹੈ, ਉਹਨੇ ਆਪਦੀ ਮਾਂ ਬਹੁਤ ਜ਼ਿਆਦਾ ਤੰਗ ਕਰਕੇ ਸੱਸ ਇਹਦੀ ਮਾਂ, ਠੀਕ ਹੈ।
ਉਹ ਯਾਰ ਮੇਰੀ ਮੇਰੀ ਗੱਲ ਸੁਣ, ਉਹ ਇਹ ਬੁੜੀ ਆਪ ਵੀ ਤੇਜ਼ ਹੈਗੀ।
ਹਾਂ, ਤੇਜ਼ ਤਾਂ ਹੈਗੀ ਐ, ਤੇਜ਼ ਤਾਂ ਹੈਗੀ, ਪਰ ਆਪਦੀ ਨੂੰ ਕੌਣ ਮੰਨਦਾ ਹੁੰਦਾ ਵੀ ਮੈਂ ਤੇਜ਼ ਆ?
ਪਹਿਲਾਂ
ਆਪ ਤਾਂ ਇਹ ਹੁੰਦਾ ਵੀ ਹਾਂ ਵੀ ਸਾਡੇ ਤਾਂ ਸਹੀ ਨੇ, ਪਰ ਉਹੀ ਗੱਲ ਆ ਵੀ ਦੋ ਜਣੀਆਂ ਦਾ ਜੇ ਰੌਲਾ ਹੈ ਤਾਂ ਤੀਜੇ ਬੰਦੇ ਨੂੰ ਨਿਪਟਾਉਣਾ ਪਊਗਾ।
ਨਿਪਟਾਉਣਾ ਤਾਂ ਪੈਂਦਾ ਹੈ।
ਹੂੰ।
ਬਾਵੇ ਮੇਰੀ ਗੱਲ ਸੁਣੋ, ਹੁਣ ਮੰਨ ਲੈ ਆਪਣੇ ਬੇਬੇ ਬਾਪੂ ਚੱਲ ਗਏ ਸੀ, ਆਪਾਂ ਜੇ ਇਹਨਾਂ ਵਾਂਗੂ ਹੁੰਦੇ ਵੀ ਦੂਜਿਆਂ ਕੰਨੀ ਧਿਆਨ ਮਾਰਦੇ ਜਾਂ ਇੱਧਰ ਜਾਂ ਉੱਧਰ, ਫਿਰ ਤਾਂ ਆਪਾਂ ਤਾਂ ਕਾਮਯਾਬ ਹੋ ਹੀ ਖੜੇ ਸੀ।
ਹਾਂ। ਹੂੰ। ਫਿਰ ਤਾਂ ਕਿੱਥੇ ਬਾਈ, ਉਹੀ ਗੱਲ ਆ, ਆਪਦੇ ਘਰ ਦਾ ਤਾਂ ਪਹਿਲਾਂ ਸੋਚਣਾ ਪੈਂਦਾ ਹੈ।
ਹੁਣ ਹੁਣ ਤੂੰ ਇੱਕ ਗੱਲ ਮੰਨਦਾ ਨਾ, ਆਪਾਂ ਮੰਨ ਲੈ ਨਾਲੇ ਤਾਂ ਇੱਥੇ ਜ਼ਮੀਨ ਵਧਾਈ ਹੈ ਆਪਣੀ, ਤੇ ਨਾਲੇ ਜਿਹੜੇ ਰਾਜਸਥਾਨ ਲਏ ਨੇ ਉਹ, ਫਿਰ ਆਪਾਂ ਤਾਂ ਲਈ ਖੜੇ ਸੀ ਜੇ ਐਂ ਕਲੇਸਾਂ ਤੁੱਕਾ ਕਲੇਸਾਂ ਤੇ ਭੱਜੇ ਫਿਰਦੇ ਰਹਿੰਦੇ ਫਾਲਤੂ ਗੱਲਾਂ 'ਚ।
ਹਾਂ। ਹੂੰ। ਉਹ ਅੱਡਾ ਹੈ। ਫੇਰ ਤਾਂ ਉਹੀ ਤਾਂ ਗੱਲ ਹੈ, ਉਹੀ ਤਾਂ ਗੱਲ ਹੈ ਬਾਈ, ਉਹੀ ਬੰਦੇ ਦੀ ਤਾਂ ਜਾਤ ਹੀ ਹੋਰ ਹੁੰਦੀ ਹੈ, ਉਹੀ ਤਾਂ ਗੱਲ ਹੈ, ਬੰਦਾ ਹੋਰ ਹਿਸਾਬ ਨਾਲ ਚੀਜ਼ਾਂ ਸੋਚਦਾ ਹੈ।
ਹੁਣ ਨਾਲੇ ਹੋਰ ਦੇਖ, ਮੈਂ ਇੱਕ ਗੱਲ ਹੋਰ ਸੋਚੀ ਸੋਚੀ ਕਿ ਮੈਂ ਤਾਂ ਕਰੀ ਆਇਆ ਉਹ ਗੱਲ ਜਿਹੜੀ ਮੈਂ ਮੰਨ ਲਾ ਜਿਹੜਾ ਰਾਜਸਥਾਨ ਗਿਆ ਸੀ, ਇਹਨਾਂ ਨੂੰ ਹਜੇ ਦੱਸੀ ਨਾ, ਦੋਨਾਂ ਨੂੰ ਬਾਅਦ 'ਚ ਦੱਸਦੀ, ਕੋਈ ਗੱਲ ਨਹੀਂ, ਜਦੋਂ ਟਾਈਮ ਹੋਇਆ ਮੈਂ ਤੁਹਾਨੂੰ ਦੱਸੂਗਾ।
ਹਾਂ। ਹੂੰ। ਹੂੰ। ਹੂੰ।
ਜਿਹੜੀ ਮੈਂ ਜ਼ਮੀਨ ਉੱਥੋਂ ਵਾਲੀ ਲਈ ਹੈ, ਉੱਥੇ ਮੰਨ ਲਾ ਊਂ ਰਜਿਸਟਰੀ ਦਾ ਤਾਂ ਹਜੇ ਨਹੀਂ ਉਹ ਹੁੰਦਾ, ਉਹ ਲਿਖਤ ਕਰਨੀ ਪੈਂਦੀ ਹੈ।
ਹਾਂ ਹਾਂ। ਹੂੰ ਹੂੰ।
ਉਹ ਪ੍ਰੀਤ ਦੇ ਤੇ ਰਾਣੋ ਦੇ ਨਾਂ ਹੈ ਉਹ ਕਰਾਈ ਮੈਂ ਅੱਧੀ ਅੱਧੀ।
ਅੱਛਾ ਬਾਈ, ਲੈ ਬਾਈ ਤਾਂ ਗੱਲ ਤਾਂ ਦੱਸੀ ਨਹੀਂ ਕਿ ਮੈਨੂੰ, ਲੈ ਇਹ ਤਾਂ ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ।
ਫੇਰ ਹੁਣ ਦੱਸ ਤੇ ਕਿੱਥੇ ਇਹਦਾ ਦਿਮਾਗ ਕਿੱਥੇ ਫਿਰਦਾ ਹੈਗਾ, ਮੈਂ ਐਡੀਆਂ ਐਡੀਆਂ ਗੱਲਾਂ ਸੋਚਦਾ ਹੈਗਾ।
ਹੂੰ ਹੂੰ ਹੂੰ।
ਮੈਂ ਕਿਹਾ ਚੱਲ ਐ ਸਮਝਣੀਆਂ ਆਪਾਂ ਦੋਨਾਂ ਨੂੰ ਇੱਕੋ ਜੀ।
ਚੱਕਰ ਪਤਾ ਕੀ ਹੈ ਬਾਈ, ਜੇ ਤਾਂ ਇਹਦਾ ਭਾਈ ਚੱਜ ਦਾ ਹੋਵੇ ਫਿਰ ਤਾਂ ਹੈ, ਉਹ ਭੋਂਦੂ ਹੈ, ਉਹ ਜਨਾਨੀ ਨੇ ਮਗਰ ਲਾ ਰੱਖਿਆ, ਠੀਕ ਹੈ।
ਉਹ
ਉਹੀ ਗੱਲ ਆ ਵੀ ਜਦੋਂ ਮਾਂ ਨਾਲ ਲੜਦੀ ਐ, ਐਵੇਂ ਨਹੀਂ ਕਹਿੰਦਾ ਆਪਦੀ ਜਨਾਨੀ ਨੂੰ ਵੀ ਟਿਕ ਜਾ, ਕਿਉਂ ਕਲੇਸ਼ ਕਰਦਾ।
ਓਏ ਤਾਂ ਹੀ ਤਾਂ ਛੋਟਾ ਇੱਥੇ ਕੱਢ ਰੱਖਿਆ।
ਤਾਂ ਹੀ ਹੈ, ਆਪਾਂ ਨੂੰ ਵਿਚਲੀ ਗੱਲ ਤਾਂ ਪਤਾ ਹੀ ਹੈ ਸਾਰਾ, ਹੁਣ ਕਰੀਏ ਕੀ ਹਨਾ।
ਚੱਲ ਕੋਈ ਨਹੀਂ, ਚੱਲ ਆਪਾਂ ਅੱਜ ਖੇਤ ਵੀ ਗੇੜਾ ਮਾਰ ਲਈਏ ਯਾਰ।
ਹਾਂ ਹਾਂ ਬਾਈ, ਖੇਤ ਬੰਨੇ ਚੱਲ ਕੇ ਆਉਣੇ ਆਪਾਂ ਨਾ।
ਚੰਗਾ ਦੇਖੀਏ ਮਾੜਾ ਮੋਟਾ ਕਾਗਜ਼ ਕੂਗਜ਼ ਪਾਸੇ ਕਰ ਦਿਆਂਗੇ।
ਹਾਂ ਚੱਲ ਮੈਂ ਨੇ ਭਾਬੀ ਨੂੰ ਰੋਟੀ ਰੂਟੀ ਖਵਾ ਦਾਂ ਪ੍ਰੀਤ ਨਾਲ ਲੱਗ ਕੇ, ਚੰਗਾ।
ਚੱਲ ਠੀਕ ਹੈ।
ਹਾਂ ਚੰਗਾ ਬਾਈ।
ਲੈ ਪ੍ਰੀਤ, ਤੂੰ ਤਾਂ ਖਲਾਰਾ ਪਾ ਰੱਖਿਆ ਕੱਪੜਿਆਂ ਨਾਲ।
ਦੀਦੀ ਪਤਾ ਕੀ, ਸਾਰੇ ਗਾਹ ਮੱਚਿਆ ਪਿਆ ਸੀ। ਆ ਦੇਖਿਓ ਕਿਤੇ ਪਾਣ ਜੋਗਾ ਹੈਗਾ ਇਹ, ਲੈ ਬੱਟ ਦੇਖੋ ਜੇ ਕਿਸ
ਇਹ ਤਾਂ ਅਲਮਾਰੀ 'ਚ ਤਾਂ ਮੇਰੀ ਗੱਲ ਸੁਣ, ਜੇ ਆਪਾਂ ਪ੍ਰੈਸ ਕਰਕੇ ਧਰ ਦਈਏ ਨਾ ਤਾਂ ਵੀ ਵਲ ਪੈ ਜਾਂਦੇ ਨੇ, ਤਾਂ ਹੀ ਫਿਰ ਤੁਰਤ ਪੈਰੇ ਠੀਕ ਆਉਂਦੇ ਆ ਤਾਂ।
ਆ ਦੇਖਿਓ ਲੈ, ਜੇ ਕਿਤੇ ਪਾ ਕੇ ਭੱਜਣਾ ਪਵੇ ਨਾ, ਕਿਤੇ ਐਮਰਜੈਂਸੀ ਕੋਈ ਹੋ ਜੇ, ਇੱਕ ਵੀ ਸੂਟ ਨਹੀਂ ਹੈਗਾ ਪਾਉਣ ਨੂੰ, ਸਾਰਾ ਖਲਾਰਾ ਪਿਆ ਹੋਇਆ।
ਇੱਕ ਤਾਂ ਪ੍ਰੀਤ ਮੇਰੀ ਗੱਲ ਸੁਣ, ਇੱਕ ਤਾਂ ਅੱਜ ਕੱਲ ਨਾ ਕੱਪੜਾ ਵੀ ਪਿਓਰ ਦਾ ਇਹੋ ਜਿਹੀ ਆਉਣ ਲੱਗ ਗਿਆ, ਮਾੜਾ ਜਿਹਾ ਬੈਠੋ ਕਿਤੇ ਲੈ ਉਵੇਂ ਵਲ ਪੈ ਜਾਂਦੇ ਨੇ।
ਆ ਲੈ ਦੇਖ ਲਓ, ਆ ਲੈ ਮੈਂ ਆ ਡਰਾਈ ਕਲੀਨ ਕਰਾ ਕੇ ਰੱਖਿਆ ਸੀ, ਕੀ ਹੋ ਗਿਆ ਇਹਦਾ?
ਚੱਲ ਹੁਣ ਨਾ ਐਂ ਕਰ ਇਹਨਾਂ ਨੂੰ ਤੈਅ ਕਰਕੇ ਕੇਰਾ ਤੂੰ ਐਂ ਰੱਖ ਦੇ, ਫਿਰ ਇੱਕ ਦਿਨ ਪ੍ਰੈਸ ਕਰ ਲਈ ਫਿਰ, ਹੋਰ ਕੀ ਹੈ, ਕੇਰਾ ਤਾਂ ਸਿੱਧੇ ਜੇ ਹੋਣਗੇ ਮਾੜੇ ਮੋਟੇ।
ਬਸ ਹੁਣ ਤਾਂ ਮੈਂ ਹੀ ਤਹਾਂ ਮਾਰ ਕੇ ਰੱਖ ਲੈਣੀ ਆ।
ਹੋਰ ਨਾਲੇ ਪਾ ਲਿਆ ਕਰ ਹੁਣ ਇਹਨਾਂ ਨੂੰ ਰੱਖ ਕੇ, ਕਿ ਇਹਨਾਂ ਦਾ ਚਾਰ ਪਾਏਂਗੀ ਹੈ? ਸੋਹਣੇ ਸੋਹਣੇ ਸੂਟ ਪਾਇਆ ਕਰ ਮੂਹਰੇ, ਫਿਰ ਗਰਮੀ 'ਚ ਜਮੇ ਨਹੀਂ ਪੈਣੇ ਹੈਗੇ ਇਹ।
ਆ ਦੇਖੋ ਹੁਣ ਵੀ ਮੈਂ ਤਾਂ ਨਵਾਂ ਹੀ ਪਾਈ ਬੈਠੀ ਆ, ਇੱਕ ਇੱਕ ਕਰਕੇ ਪਾਇਆ ਕਰੂੰ।
ਆਹਾ ਗੋਟੇ ਗੂਟੇ ਵਾਲੇ ਸੋਹਣੇ ਸੋਹਣੇ ਪਾ ਕੇ ਰੱਖਿਆ ਕਰ।
ਦੀਦੀ ਪਤਾ ਕੀ ਆ, ਘਰ ਪੈਂਦੇ ਨਹੀਂ ਹੈਗੇ, ਔਖਾ ਜਿਹਾ ਲੱਗਦਾ।
ਹੂੰ। ਲੈ ਕਹਿੰਦੀ ਘਰੇ ਆ, ਹੁਣ ਤਾਂ ਪੈ ਜਾਣਗੇ, ਦੋ ਮਹੀਨਿਆਂ ਨੂੰ ਜਮੀ ਨਹੀਂ ਪੈਣੇ ਹੈਗੇ, ਹੁਣ ਸਗੋਂ ਪਾ ਕੇ ਹੰਢਾ ਦੇ ਇਹਨਾਂ ਨੂੰ, ਫਿਰ ਆਪਾਂ ਹੋਰ ਲਿਆਵਾਂਗੇ ਕੋਈ ਨਾ।
ਨਹੀਂ ਫਿਰ ਲੋਕਾਂ ਨੇ ਕਹਿਣਾ ਸ਼ੁਰੂ ਕਰ ਦੇਣਾ ਘਰੇ ਸਜੀ ਫਿਰੀ ਜਾਂਦੀ ਆ।
ਉਹ ਲੈ ਦੇਖ, ਲੋਕਾਂ ਲੋਕ ਤਾਂ ਹੀ ਬੋਲਦੇ ਰਹਿੰਦੇ ਨੇ, ਨਹੀਂ ਬੋਲਦੇ। ਮੈਨੂੰ ਤਾਂ ਨਾ ਸੱਚੀ ਤੇਰਾ ਬਾਈ ਆ ਜਮੀ ਪਰੇਸ਼ਾਨ ਕਰ ਦਿੰਦਾ ਹੈ, ਮਾੜੀ ਜੀ ਗੱਲ ਪਿੱਛੇ ਇੰਨਾ ਕੁਛ ਬੋਲਿਆ।
ਨਾਲੇ ਅੱਜ
ਇਹ ਕਦੋਂ ਲਿਆਂਦਾ?
ਚੱਲ ਤੁਸੀਂ ਕਾਹਨੂੰ ਗੁੱਸਾ ਕਰਦੇ ਆ, ਇਹ ਤਾਂ ਸਾਰੇ ਘਰਾਂ 'ਚ ਚੱਲਦਾ ਹੀ ਰਹਿੰਦਾ। ਤੁਹਾਨੂੰ ਪਤਾ ਜਿਵੇਂ ਤੁਹਾਡੇ ਘਰ 'ਚ ਕਲੇਸ਼ ਰਹਿੰਦਾ ਨਾ, ਤੁਹਾਡੀ ਭਾਬੀ ਲੜਦੀ ਆ, ਸਾਡੇ ਗਵਾਂਢ 'ਚ ਵੀ ਸੀ ਇੱਕ ਇਹੋ ਜਿਹੀ,
ਚੱਲਦਾ ਤਾਂ ਹੂੰ ਬਸ ਆਈ ਹੈ, ਕੋਈ ਚੰਗੀ ਆ ਜਾਂਦੀ ਹੈ, ਕੋਈ ਮਾੜੀ। ਚੱਲ ਮੈਂ ਤਾਂ ਤਾਂ ਐਂ ਸਮਝ ਲੈਣੀ ਆ ਵੀ ਚੱਲ ਕੋਈ ਨਾ, ਉਹਦਾ ਸੁਭਾਅ ਹੀ ਇਹ ਜਗ੍ਹਾ।
ਉਹਨਾਂ ਦੀ ਧੀ ਵੀ ਵਿਚਾਰੀ ਰੋਜ਼ ਉੱਥੇ ਆਈ ਬੈਠੀ ਰਹਿੰਦੀ ਸੀ, ਬਲਕਿ ਅਸੀਂ ਸੋਚਦੇ ਹੁੰਦੇ ਸੀ ਵੀ ਇਹ ਚੌਥੇ ਦਿਨ ਆ ਜਾਂਦੀ ਹੈ ਵਿਆਹ ਤੋਂ ਬਾਅਦ ਵੀ। ਇਹ ਤਾਂ ਸਾਨੂੰ ਹੁਣ ਪਤਾ ਲੱਗਿਆ ਵੀ ਵਿਚਾਰੀ ਦੀ ਮਜਬੂਰੀ ਸੀ।
ਕੀ ਬਸ
ਆ ਮੈਂ ਜਿਹੜਾ ਮੰਮੀ ਨੇ ਇਸ ਵਾਰੀ ਦਿਆ ਸੀ ਸੂਟ, ਇਹ ਬਣਵਾ ਲਿਆ।
ਇੱਕ ਅੱਗ ਲਾਉਣੀ, ਮੈਨੂੰ ਖੰਘ ਨਹੀਂ ਹਟੀ ਜਾਂਦਾ, ਬੁਖਾਰ ਚੜ ਕੇ ਹਟਿਆ।
ਆ ਸੂਟ ਦੇਖੋ ਕਿਵੇਂ ਦਾ ਬਣਿਆ।
ਅੱਛਾ, ਬਣਵਾ ਲਿਆ ਇਹ?
ਹਾਂ, ਇਹ ਜਿਹੜਾ ਲੋਹੜੀ ਤੇ ਲੈ ਕੇ ਆਈ ਆ,
ਲੈ ਮੈਂ ਕਿਤੇ ਐਂ ਰੱਖੀ ਬੈਠੀ ਐ। ਨਹੀਂ, ਸੂਟ ਤਾਂ ਬਹੁਤ ਸੋਹਣਾ ਬਣਿਆਗਾ।
ਇਹ ਮੰਮੀ ਨੇ ਆਂਦੇ ਨੂੰ ਲੋਹੜੀ ਤੇ ਦਿਆ ਸੀ ਜਿਹੜਾ, ਉਹੀ ਆ।
ਹਾਂ ਹਾਂ, ਮੈਨੂੰ ਤੂੰ ਦਿਖਾਇਆ ਸੀ, ਪਰ ਸਮਾ ਲਿਆ ਮੇਰੇ ਮਗਰ ਫੜਾਤਾ ਸੀ? ਕੌਣ ਫੜਾਇਆ ਸੀ ਫਿਰ?
ਬਾਵੇ ਨੂੰ ਦੇ ਕੇ ਭੇਜਦਾ ਸੀ।
ਚੱਲ ਵਧੀਆ ਕੀਤਾ, ਉਹ ਤਾਂ ਬਹੁਤ ਸੋਹਣੇ ਬਣਾਉਂਦੀ ਐ ਸੂਟ।
ਹਾਂ, ਸੱਚੀ ਬਹੁਤ ਸੋਹਣਾ ਆਇਆ ਮੇਰੇ ਤਾਂ ਇਹ।
ਚੱਲ ਵਧੀਆ ਬਣਾ ਲਿਆ ਤੂੰ, ਸੋਹਣੇ ਲੱਗਦੇ ਨੇ।
ਤੁਹਾਡੇ ਹੋਰ ਵੀ ਜਿਹੜੇ ਕੱਪੜੇ ਆ ਸਾਰੇ ਕੱਢ ਦਿਓ, ਮੈਂ ਇਕੱਠੇ ਹੀ ਪ੍ਰੈਸ ਕਰਕੇ ਰੱਖ ਦੂੰ ਸਾਰੇ।
ਕੋਈ ਨਾ ਕੋਈ ਨਾ, ਮੈਂ ਮੇਰੀ ਗੱਲ ਸੁਣੋ, ਮੇਰੇ ਕੱਪੜੇ ਪਏ ਰਹਿੰਦੇ, ਮੈਨੂੰ ਕੋਈ ਇੰਨਾ ਹੈ ਨਹੀਂਗਾ, ਤੇ ਤੂੰ ਆਪਦੇ ਕੱਪੜੇ ਤੈਅ ਕਰਕੇ ਰੱਖ ਲੈ।
ਬਾਕੀ ਹੁਣ ਤੁਸੀਂ ਨਾ ਟੈਨਸ਼ਨ ਨਾ ਲਿਆ ਕਰੋ, ਜੇ ਤੁਸੀਂ ਜਾਣਾ ਵੀ ਹੁੰਦਾ ਨਾ ਪੇਕੇ, ਇੱਕ ਵਾਰੀ ਮੈਨੂੰ ਵੀ ਕਹਿ ਦਿਆ ਕਰੋ ਵੀ ਮੈਂ ਜਾਣਾ, ਮੈਂ ਆਪੇ ਸਾਂਭ ਲਿਆ ਕਰੂੰ ਸਾਰਾ।
ਬਸ ਕੀ, ਚਲ ਤੇਰੇ ਬਾਈ ਦਾ ਨਾ ਸੁਭਾਅ ਹੀ ਇਹੋ ਜਿਹਾ, ਤਾਂ ਮੇਰੇ ਪਹਿਲੇ ਦੁਨੀ ਮੈਨੂੰ ਐਂ ਬੋਲਦੇ ਨੇ, ਦਿਲ 'ਚ ਕੁਛ ਨਹੀਂ ਹੈਗਾ, ਬਸ ਬੋਲਣ ਬੋਲਣ ਵਾਲੇ ਨੇ, ਉਹ ਨਹੀਂ ਹੈਗੇ ਇਹੋ ਜਿਹੇ।
ਬਾਕੀ ਰਹੀ ਗੱਲ ਮਨਵੀਰ ਦੀ, ਉਹਨੂੰ ਮੈਂ ਆਪੇ ਤਿਆਰ ਤਿਉਰ ਕਰਕੇ ਭੇਜ ਦਿਆ ਕਰੂੰ ਸਕੂਲ।
ਮੈਨੂੰ ਮਨਵੀਰ ਦੀ ਤਾਂ ਘੱਟ ਹੀ ਚਿੰਤਾ ਸੀ, ਜਦੋਂ ਇਹ ਬੋਲਣ ਲੱਗ ਗਏ ਨਾ ਫਿਰ ਮੈਨੂੰ ਬਾਹਲਾ ਹੀ ਫਿਕਰ ਹੋ ਗਿਆ। ਨਹੀਂ, ਮਨਵੀਰ ਕੰਨੋਂ ਤਾਂ ਟੈਨਸ਼ਨ ਫਰੀ ਸੀ, ਮੈਂ ਚੱਲ ਭੇਜ ਦਿੰਦੀ ਆ ਪ੍ਰੀਤ ਉਹਨੂੰ।
ਨਾ ਨਾ, ਤੁਸੀਂ ਜਮਾ ਹੀ ਨਾ ਹੁਣ ਟੈਨਸ਼ਨ ਲਿਆ ਕਰੋ।
ਹੋਰ ਚੱਲ ਆ ਵੀ ਮੈਂ ਤੂੰ ਵਧੀਆ ਬੋਲਣ ਸਿਖਾਤਾ ਮੈਨੂੰ ਉੱਥੇ, ਮੇਰੀ ਮਾਂ ਕਹਿੰਦੀ ਤੂੰ ਬਾਹਲੀ ਹੋਰੂ ਜੇ ਬੋਲਣ ਲੱਗ ਗਈ। ਮੈਂ ਕਿਹਾ ਪ੍ਰੀਤ ਨੇ ਸਿਖਾਤਾ ਮੈਨੂੰ।
ਹੂੰ ਕੋਈ ਨਾ, ਹੌਲੇ ਹੌਲੇ ਤੁਸੀਂ, ਮੈਂ ਤੁਹਾਨੂੰ ਖਾਸੀ ਅੰਗਰੇਜ਼ੀ ਸਿਖਾ ਦੇਣੀ ਆ ਹੋਰ।
ਹੋਰ ਹਾਂ, ਕੋਈ ਨਾ। ਤੇ ਉਧਰੋਂ ਮਾਂ ਫਿਕਰ ਕਰੇ ਮਨਵੀਰ ਦੀ, ਮੈਂ ਕਿਹਾ ਤੂੰ ਮਨਵੀਰ ਦੀ ਤਾਂ ਜਮੀ ਫਿਕਰ ਛੱਡ ਦੇ, ਹੈਗੀ ਆ ਉੱਥੇ ਪ੍ਰੀਤ।
ਹੋਰ ਐਂ ਹੀ ਹੁੰਦਾ ਫਿਰ, ਹੋਰ ਕੀ ਆ, ਦਰਾਣੀ ਜਠਾਣੀ ਦਾ ਹੀ ਤਾਂ ਫਾਇਦਾ ਹੁੰਦਾ, ਇੱਕ ਪੇਕੇ ਚਲੀ ਜਾਵੇ ਪਿੱਛੋਂ ਦੂਜੀ ਸਾਂਭ ਲੇ।
ਹੋਰ ਹਾਂ ਹਾਂ, ਉਹੀ ਤਾਂ ਗੱਲ ਹੈ।
ਇਹ ਤਾਂ ਲੋਕ ਐਵੇਂ ਹੀ ਪਾਗਲ ਨੇ ਜਿਹੜੇ ਲੜੀ ਜਾਂਦੇ ਨੇ।
ਬਸ ਤੇਰੇ ਬਾਈ ਐਂ ਹੀ ਕਰਦਾ। ਚੱਲ ਕੋਈ ਨਾ।
ਆਹ ਸੱਚ ਕੋਟੀ ਨਹੀਂ ਤੁਸੀਂ ਦੇਖੀ?
ਅੱਛਾ,
ਆ ਤੁਹਾਡੇ ਵਾਸਤੇ ਬਣਵਾ ਕੇ ਲਿਆਈ ਸੀ ਮੈਂ।
ਮੇਰੇ ਵਾਸਤੇ ਪਿੰਡੋਂ ਲਿਆਈ ਐ?
ਹਾਂ, ਤੁਸੀਂ ਇੱਕ ਵਾਰੀ ਵੀ ਨਹੀਂ ਪਾਈ, ਮੈਂ ਜਦ ਦੀ ਲੈ ਕੇ ਆਈ ਆ।
ਉਹ ਬਸ ਤੈਨੂੰ ਪਤਾ ਮੈਂ ਮੈਂ ਤਾਂ ਹੀ ਫਿਰਦੀ ਰਹਿੰਦੀ ਸ਼ਾਲ ਲੈ ਕੇ।
ਇਹ ਕੱਲ ਸਾਰੇ ਕੱਪੜਿਆਂ ਤੋਂ ਥੱਲੇ ਨਿਕਲੀ,
ਚਲ ਚਲ ਹੁਣ ਤਾਂ ਗਾਹਾਂ ਨੂੰ ਪਾ ਲਾਂਗੇ ਫਿਰ ਸਰਦੀ ਚ ਨਾ।
ਸਾਰਾ ਸਿਆਲ ਲੰਘਾਤਾ।
ਨਹੀਂ ਆ ਹੈਗੀ ਆ, ਅਗਲੇ ਮਹੀਨੇ ਪੈ ਜੂਗੀ। ਚੱਲ ਮਾੜਾ ਬਲਾਊਜ਼ ਹੈ ਤਾਂ ਨਾਲੇ ਉਹ ਤੋਂ ਪਾ ਦਾਂਗੇ, ਬਲਾਊਜ਼ ਟਾਈਪ ਜੀ ਹੈ ਤਾਂ।
ਤੁਹਾਨੂੰ ਨਹੀਂ ਪਤਾ, ਇਹ ਸੂਟਾਂ ਦੇ ਬਹੁਤ ਸੋਹਣੇ ਲੱਗਦੇ ਨੇ।
ਹਾਂ ਹਾਂ, ਕੋਈ ਨਾ।
ਜਦੋਂ ਮੈਂ ਕੈਨੇਡਾ ਰਹਿੰਦੀ ਸੀ ਨਾ, ਮੈਂ ਇੰਨੇ ਛੋਟੀ ਛੋਟੀਆਂ ਹੀ ਇਹ ਕੋਟੀਆਂ ਪਾਉਂਦੀ ਸੀ।
ਅੱਜ ਆਹ ਭੂਆ ਦੇ ਪੋਤੇ ਦਾ ਵੀ ਵਿਆਹ ਹੋਣਾ ਹੁਣ ਆਪਾਂ ਨੂੰ।
ਹਾਂ, ਉਹਦੀ ਵੀ ਤਿਆਰੀ ਕਰਨੀ ਆਪਾਂ, ਮੈਂ ਤਾਂ ਭੁੱਲ ਹੀ ਗਈ ਸੀ।
ਹਾਂ, ਉਹਦੀ ਵੀ ਤਿਆਰੀ ਹਜੇ ਤਾਂ ਪਿਆ ਗਾ, ਮਹੀਨਾ ਡੇਢ ਮਹੀਨਾ ਪਿਆ ਗਾ। ਕੋਈ ਨਾ, ਚੱਲਾਂਗੇ ਆਪਾਂ, ਸੂਟ ਸਾਟ ਸਮਾ ਲੈਨੇ ਆਪਾਂ, ਫਿਰ ਚੱਲਾਂਗੇ।
ਚੱਲ ਕੋਈ ਨਾ, ਇੱਕ ਦਿਨ ਜਾ ਕੇ ਲਿਆਵਾਂਗੇ ਕੱਪੜੇ। ਸੀਣ ਤੇ ਹੀ ਜ਼ਿਆਦਾ ਟਾਈਮ ਲੱਗਦਾ, ਖਰੀਦਣ ਦੇ ਤਾਂ ਕਿਹੜਾ ਲੱਗਦਾ।
ਹੋਰ ਲੈ ਰੱਖ ਲੈ ਹੁਣ ਤੈਅ ਜੀ ਕਰਕੇ।
ਹੋਰ
ਹੋਰ ਲੈ ਤੈਅ ਤੂੰ ਕਰਕੇ ਨਾ ਸਾਰੇ ਕੱਪੜੇ ਹੋ।
ਚੱਲ ਇਹ ਤਾਂ ਹੋ ਗਏ। ਲੈ ਮੈਂ ਰੱਖਿਆ ਨਹੀਂ, ਦਿਓ ਮੈਨੂੰ ਅਲਮਾਰੀ 'ਚ, ਬਾਕੀ ਆਪਾਂ ਫੇਰ।
ਹਾਂ, ਕੋਈ ਨਾ ਮੈਂ ਤੈਅ ਕਰਦੀ ਹਾਂ, ਤੂੰ ਨਾ ਇਹ ਜਿਹੜੇ ਤੈਅ ਕਰੇ ਪਏ ਨੇ ਇਹ ਭੱਜ ਭੱਜ ਰੱਖਿਆ ਅਲਮਾਰੀ 'ਚ, ਹੋਰ ਤੇਰਾ ਕੰਮ ਨਿਬੜ ਜੂਗਾ।
ਹੋਰ
ਐਨੀ ਔਖੀ ਨਾ ਹੋਇਆ ਕਰ, ਮੈਂ ਆਪੇ ਕਰਵਾ ਦਿੰਦੀ ਆ ਕੇ।
ਨਾ ਨਾ, ਫਿਰ ਕੀ ਹੋ ਗਿਆ, ਮੈਂ ਵਿਹਲੀ ਸੀਗੀ, ਮੈਂ ਕਿਹਾ ਚੱਲ ਇੰਨੇ ਮੈਂ ਕਰ ਆਨੀ ਆ।
ਪਹਿਲੀ ਖਲਾਰਾ ਪਾ ਕੇ ਬੈਠੀ ਐ, ਨਾਲੇ ਸਾਰਾ ਘਰ ਫਰਸ਼ ਧੋ ਰੱਖਿਆ ਐ, ਔਖੀ ਹੋਈਗੀ ਮੇਰੇ ਮਗਰੋਂ।
ਫਿਰ ਗੰਦ ਜਾ ਪਿਆ ਪਿਆ ਸੀ ਉੱਥੇ, ਉਹ ਹਵਾ ਨਾਲ ਉੱਡੀ ਜਾਂਦਾ ਹੈਗਾ।
ਚੱਲ ਕੋਈ ਨਾ, ਫੇਰ ਕੀ ਹੁੰਦਾ ਸੀ, ਇਹ ਤਾਂ ਫਿਰ ਹੁਣ ਅੱਜ ਕੱਲ ਹਵਾ ਚੱਲਣ ਲੱਗ ਜਾਂਦੀ ਹੈ। ਲੈ ਫੜਾ ਰੱਖਿਆ ਸਾਰੇ ਕੱਪੜੇ, ਚੱਕ।
ਠੀਕ ਹੈ, ਬਸ ਇਹ ਫਿਰ ਲੈ ਕੇ ਜਾਂਦੀ ਆ।
ਬਾਵੇ, ਮੈਂ ਤੈਨੂੰ ਐਂ ਕਹਿੰਦਾ ਸੀ, ਮਾੜਾ ਜਿਹਾ ਦੇਖੀ ਵੀ ਸਟਾਰਟ ਹੋਈ ਹੈ ਕਿ ਨਹੀਂ।
ਹਾਂ ਬਾਈ। ਬੇਲਾਂ ਤਾਂ ਬਾਈ ਨਿਕਲ ਆਈਆਂ। ਹਾਂ, ਬੇਲ ਦੀ ਬੂਟੀ ਵਧੀਆ ਨਿਕਲੀ, ਵਧੀਆ ਹੋ ਗਈ।
ਇੱਕ ਮੈਂ ਤੈਨੂੰ ਐਂ ਕਹਿਣਾ ਵੀ ਜੇ ਆਪਾਂ ਮਾੜਾ ਮਾੜਾ ਕਾਗਜ਼ ਅਗਾਸ ਦੀਏ, ਦੇਖ ਹੁਣ ਧੁੱਪ ਤਾਂ ਨਿਕਲਣ ਲੱਗ ਗਈ, ਠੰਡ ਹੁਣ ਇੰਨੀ ਹੈ ਨਹੀਂ, ਫਿਰ ਇਹ ਛੇਤੀ ਨਹੀਂ ਚੱਲ ਪੈਣਗੀਆਂ।
ਹਾਂ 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 ਹਾਂ। ਨਾ ਨਾ, ਇਹ ਤਾਂ ਕੋਰੇ ਕਰਕੇ ਹੀ ਹੁੰਦਾ ਬਾਈ, ਹੁਣ ਤਾਂ ਚਾਹੇ ਲਾਈ ਦੀ ਆਪਾਂ।
ਜਿਵੇਂ ਆਪਾਂ ਪਿਛਲੀ ਵਾਰ ਕੀਤਾ ਸੀ ਉਦੋਂ ਉਦੋਂ ਦੇਖ ਆਪਾਂ ਕਾਗਜ਼ ਪਹਿਲਾਂ ਚੱਕਤਾ ਸੀ, ਚੱਲ ਪਿਆ ਸੀ ਉਦੋਂ ਵਧੀਆ।
ਹੂੰ ਹੂੰ ਹੂੰ। ਹਾਂ ਬਾਬਾ, ਚੱਕ ਦਿੰਦੇ ਆ ਬਾਈ, ਆਪਾਂ ਕਹਿ ਦਿੰਦੇ ਆ ਦਿਹਾੜੀ ਦੇ ਬੰਦੇ ਬੁਲਾ ਲੈਂਦੇ ਆ, ਉਹਦਾ ਹੱਥ ਨੂੰ ਸਾਰੇ ਚੱਕਦੇ ਨੇ ਸਾਰੇ ਵਾਹਣ ਦੀਆਂ।
ਹਾਂ ਹਾਂ, ਨਹੀਂ ਸਾ ਐ ਨਹੀਂ ਚੱਕਣੀਆਂ, ਮਾੜੀ ਜਿਹੀ ਹਵਾ ਲਵਾਉਣੀ ਆਪਾਂ।
ਹਾਂ, ਓਕੇ, ਢਿੱਲ ਜੀ ਰੱਖਣੀ ਆ।
ਹਾਂ, ਐ ਨਹੀਂ ਵੀ ਆਪਾਂ ਚੱਕ ਕੇ ਇਕੱਠਾ ਕਰਦੇ ਆ, ਫਿਰ ਇਹਦਾ ਨਹੀਂ ਨਾ ਪਤਾ ਕਦੋਂ ਇਹ ਝੁੰਬ ਮਾਰ ਕੇ ਬਹਿ ਜੇ।
ਓਕੇ ਓਕੇ ਓਕੇ। ਹਾਂ, ਇਹਦਾ ਨਹੀਂ ਪਤਾ ਕੁਦਰਤ ਦਾ, ਉਹੀ ਗੱਲ ਆ ਬਾਬਾ, ਕੀ ਕਿ- ਕਹਿਰ ਕਰਦੇ ਕਿ ਨਹੀਂ।
ਤੇ ਨਾਲੇ ਇੱਕ ਹੋਰ ਹੈ, ਪਰਮਾਤਮਾ ਆਪਣੇ ਤੇ ਕਰੇ ਮਿਹਰ, ਐਤਕੀ ਤਰਬੂਜ ਆਪਾਂ ਆੜਤੀ ਦੇ ਥਰੂ ਨਹੀਂ ਵੇਚਣੇ,
ਹਾਂ, ਹੋਰ ਫਿਰ ਬਾਈ?
ਆਪਾਂ ਸਿੱਧਾ ਦੇਖ ਆਪਣੇ ਕੋਲੇ ਦਿੱਲੀ ਦੀ ਮੰਡੀ ਹੈਗੀ ਹੈ, ਸਿੱਧੇ ਉੱਥੇ ਜਾ ਕੇ ਵਪਾਰੀ ਨੂੰ ਆਪ ਵੇਚਾਂਗੇ।
ਹਾਂ, ਹੈਗੀ ਐ
ਤੂੰ ਹੁਣ ਐ ਦੇਖ, ਇਹ ਕਮਿਸ਼ਨ ਦੇ ਹਿਸਾਬ ਨਾਲ ਕਿੰਨੇ ਕੱਟ ਲੈਂਦੇ ਵਿੱਚੋਂ ਇਹ।
ਆ। ਹਾਂ ਬਾਈ, ਗੱਲ ਤਾਂ ਵਧੀਆ ਤੇਰੀ ਇਹ।
ਹੁਣ ਮੰਨ ਲੈ ਆਪਾਂ ਇੱਥੋਂ ਕੈਂਟਰ ਭਰ ਕੇ ਲੈ ਗਏ ਹੈਂ, ਕੈਂਟਰ ਭਰ ਕੇ ਜਦੋਂ ਆਪਾਂ ਵਪਾਰੀ ਨੂੰ ਸਿੱਧਾ ਆਪ ਵੇਚਿਆ, ਆਪਾਂ ਨੂੰ ਦੋ ਪੈਸੇ ਵੱਧ ਬਚਣਗੇ।
ਹਾਂ ਹੂੰ ਹੂੰ ਹੂੰ
ਇਹ ਵੀ ਮੇਰੇ ਕਿਸੇ ਨੇ ਦਿਮਾਗ 'ਚ ਪਾਈ ਇਹ ਗੱਲ, ਕਹਿੰਦੇ ਯਾਰ ਤੁਸੀਂ ਆੜ੍ਹਤੀ ਤੋਂ ਛਿੱਲ ਕੇ ਪਟਾਉਂਦੇ ਹੋ, ਵੀ ਜਿਹੜਾ ਮੰਨ ਲੈ ਉਹਨੇ ਕਹਿਣਾ ਦੋ ਮਿੰਟ ਬੋਲੀ ਲਾਉਣੀ ਹੈ, ਨਾਲੇ ਤਾਂ ਉਧਰੋਂ ਉਹ ਮਾਂਜ ਲੈਂਦਾ ਕੰਮ, ਨਾਲੇ ਆਪਣੇ ਕੰਨੀਓ, ਫਿਰ ਕਿਉਂ ਨਾ ਆਪਾਂ ਸਿੱਧੀ ਵੇਚੀ ਜਾ ਕੇ ਇਹ।
ਹਾਂ ਹਾਂ ਹੂੰ। ਡਾਇਰੈਕਟ ਵਿੱਚ ਹੀ ਉਹੀ ਤਾਂ ਗੱਲ ਹੈ, ਪਰਾਂ ਵਿੱਚੋਂ ਹਟਾਓ ਇਹਨੂੰ ਬਾਈ, ਨਾਲੇ ਚਾਰ ਰੁਪਏ ਵੱਧ ਆਉਣਗੇ, ਫਾਇਦਾ ਹੀ ਆ ਬਾਈ, ਜੇ ਨੁਕਸਾਨ ਵਾਲੀ ਤਾਂ ਗੱਲ ਕੋਈ ਨਹੀਂ।
ਹਾਂ, ਹੁਣ ਚਾਰ ਪੈਸੇ ਵੱਧ ਆਉਣਗੇ। ਨਾਲੇ ਦੂਜਾ ਅਗਲੇ ਨੇ ਮੈਨੂੰ ਹੋਰ ਵੀ ਦੱਸਿਆ, ਕਹਿੰਦਾ ਜੇ ਤੁਸੀਂ ਡਾਇਰੈਕਟ ਵੇਚੋਗੇ ਉਹ ਤੁਹਾਨੂੰ ਕੋਈ ਐ ਨਹੀਂ ਵੀ ਪੇਮੈਂਟ ਤੁਸੀਂ ਹਫ਼ਤੇ ਨੂੰ ਜਾਂ ਕਦੋਂ, ਨਾਲੇ ਬਾਬਾ ਪੇਮੈਂਟ ਨਗਦ।
ਹਾਂ ਹਾਂ,
ਤੇ ਦੂਜੀ ਗੱਲ ਇੱਕ ਤਾਂ ਉਹਨੇ ਮੈਨੂੰ ਇਹ ਦੱਸਿਆ ਵੀ ਇੱਕ ਦਿੱਲੀ ਮੰਡੀ ਹੈ ਤੇ ਜਾਂ ਜਿਹੜਾ ਯੂਪੀ ਦੇ ਵਿੱਚ ਹੈ ਨੋਇਡਾ, ਕਹਿੰਦਾ ਉੱਥੇ ਵੀ ਤੁਸੀਂ ਸੇਲ ਕਰ ਸਕਦੇ ਹੋ ਇਹ ਲਿਜਾ ਕੇ।
ਬਸ ਫੇਰ ਬਾਈ ਆਪਾਂ ਨੂੰ ਕਿਸੇ ਦੇ ਮੂੰਹ ਕਨੀ ਦੇਖਣ ਦੀ ਲੋੜ ਹੀ ਨਹੀਂ ਪੈਣੀ। ਜਿਹੜਾ ਤੁਹਾਡੇ ਲਈ ਵੀ ਆਹ ਗੱਲ ਬਣ ਗਈ ਨਾ, ਇਹ ਤਾਂ ਸਹੀ ਹੈ। ਡਾਇਰੈਕਟ ਵੇਚਾਂਗੇ, ਨਾਲੇ ਚਾਰ ਪੈਸੇ ਵੱਧ ਆਉਣਗੇ ਯਾਰ, ਕਾਹਨੂੰ ਖਾਮ ਕਰਨ ਲਿਆ ਆੜ੍ਹਤੀ ਮਗਰ ਨਾਲ ਫਿਰਦੇ ਆ ਫਿਰ।
ਉਹ ਇੱਕ ਤੂੰ ਮੈਨੂੰ ਹੋਰ ਦੇਖ, ਉਹ ਗਰੇਵਾਲਾਂ ਦਾ ਮੁੰਡਾ ਰਾਣਾ ਨਹੀਂ ਹੈਗਾ ਮਾਨਸਾ, ਜਿਹੜਾ ਮੇਰਾ ਦੋਸਤ ਆ, ਜਿਨ੍ਹਾਂ ਦੇ ਮੈਂ ਕਦੇ ਕਦੇ ਜਾਂਦਾ ਹੁੰਨਾ, ਉਹਨਾਂ ਨੇ ਮੰਨ ਲੈ ਜਿੰਨੀ ਸਬਜ਼ੀ ਲਾਈ ਹੈ ਉਹ ਸਬਜ਼ੀ ਸਬਜ਼ੀ ਮੰਡੀ 'ਚ ਨਹੀਂ ਵੇਚ ਕੇ ਆਉਂਦੇ, ਉਹ ਬੋਲੀ ਤੇ ਟਰੈਕਟਰ ਦੇ ਵਿੱਚ ਪਾਉਂਦੇ ਆ ਉਹ।
ਹਾਂ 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 ਹਾਂ। ਹੂੰ,
ਮੰਨ ਲੈ ਗੋਭੀ ਹੈ ਜਾਂ ਉਹ ਖਾਸੀਆਂ ਆਈਟਮਾਂ ਲਾ ਰੱਖੀਆਂ ਉਹਨਾਂ ਨੇ, ਉਹ ਲਿਆ ਕੇ ਨਾ ਉਹਨਾਂ ਨੇ ਅੱਡੇ ਬਣਾ ਰੱਖੇ ਨੇ ਜਿੱਥੇ ਸਬਜ਼ੀ ਵਿਕਦੀ ਹੈ ਜਾ ਕੇ ਬਾਜ਼ਾਰ ਵਾਲੀ ਸਬਜ਼ੀ ਮੰਡੀ 'ਚ, ਉੱਥੇ ਲਾ ਲੈਂਦੇ ਨੇ, ਸਿੱਧੀ ਡਾਇਰੈਕਟ ਵੇਚਦੇ ਆ।
ਮੈਂ ਸਮਝ ਗਿਆ। ਹਾਂ ਹਾਂ ਹਾਂ। ਅੱਛਾ ਬਾਈ। ਹੂੰ ਹੂੰ ਹੂੰ। ਸਹੀ ਹੈ ਫਿਰ ਬਾਈ, ਬੰਦੇ ਨੂੰ ਉਹੀ ਗੱਲ ਆ, ਖੱਪ ਖਪਾਈ ਆਪਾਂ ਕਰੀਏ, ਵਿਚੋਲਾ ਵਿੱਚੋਂ ਪੈਸੇ ਖਾਮ ਖਾ ਲੈ ਜਾਂਦਾ ਆਪਾਂ, ਫਿਰ ਉਹੀ ਗੱਲ ਆ, ਉਨੀ ਜਿੰਨੀ ਮਿਹਨਤ ਬਣਦੀ ਉਨੀ ਆਪਣੇ ਪੱਲੇ ਵੀ ਨਹੀਂ ਪੈਂਦੀ।
ਨਗਦੋ ਨਗਦ ਕੋਈ ਉਹ ਨਾਲੇ ਮੇਰੀ ਗੱਲ ਸੁਣ, ਕੋਈ ਉਧਾਰ ਨਹੀਂ ਪੈਂਦਾ ਦੇਖ, ਜਿੰਨੀ ਨਗਦੋ ਨਗਦੀ ਪੈਸੇ ਹੈ।
ਹਾਂ ਹਾਂ, ਨਗਦ ਨਗਦੀ ਪੈਸੇ ਨਾਲ ਦੀ ਨਾਲ। ਹੂੰ।
ਫਿਰ ਗੱਲ ਹੋਰ ਵੀ ਹੈ, ਜਿਹੜੀ ਸਬਜ਼ੀ ਵੇਚਦੇ ਆ ਉਹ ਤਾਂ ਵੇਚਦੇ ਵੇਚਦੇ ਆ, ਉਹ ਜਿਹੜੇ ਗੋਭੀ ਜਿਹਦੇ ਪੱਤੇ ਨਹੀਂ ਤੋੜੇ ਹੁੰਦੇ ਉਹ ਵੀ ਲੋਕ ਲੈ ਕੇ ਜਾਂਦੇ ਉਹਨਾਂ ਤੋਂ ਹਰੇ ਵਾਸਤੇ ਪਸ਼ੂਆਂ ਨੂੰ ਪਾਉਣ ਨੂੰ।
ਅੱਛਾ, ਲੈ ਫਿਰ।
ਤੇ ਸੱਚ ਮੈਂ ਇੱਕ ਤੈਨੂੰ ਐਂ ਕਹਿਣਾ ਯਾਰ, ਤਰਬੂਜ ਦਾ ਤਾਂ ਆਪਾਂ ਕੀਤਾ, ਜੇ ਇੱਧਰਲੇ ਕਿੱਲੇ 'ਚ ਮੰਨ ਲੈ ਆਪਾਂ ਸੀਜ਼ਨ ਦੇ ਹਿਸਾਬ ਨਾਲ ਸਬਜ਼ੀ ਲਾਇਆ ਕਰੀਏ, ਫਿਰ ਆਪਾਂ ਐਂ ਨਾ ਕਰਿਆ ਕਰੀਏ,
ਹਾਂ ਬਾਈ। ਹਾਂ ਹਾਂ ਹਾਂ, ਲੋਟ ਆ ਵੀ ਇਹ ਵੀ ਗੱਲ।
ਹਾਂ।
ਮੈਂ ਤਾਂ ਤੈਨੂੰ ਆਪ ਕਹਿੰਦਾ ਸੀਗਾ ਵੀ ਨਾਲ ਤਾਂ ਇਹ ਪਾਣੀ ਘੱਟ ਖਾਂਦੀਆਂ ਨੇ ਫਸਲਾਂ।
ਹਾਂ।
ਠੀਕ ਹੈ, ਉਹੀ ਗੱਲ ਆ, ਬਸ ਇੱਕ ਬੰਦਾ ਛੱਡਣਾ ਪੈਂਦਾ ਮਾੜਾ ਮੋਟਾ।
ਦੇਖ।
ਦੇਖ, ਹਾਂ।
ਤਿੰਨ ਚਾਰ ਚੀਜ਼ਾਂ ਨੇ, ਮੰਨ ਲੈ ਮਿਰਚ ਹੋਈ, ਟਮਾਟਰ ਹੋਇਆ, ਠੀਕ ਹੈ, ਇਹ ਐਟਮ ਸ਼ਿਮਲਾ ਮਿਰਚ।
ਹਾਂ। ਹੂੰ ਸ਼ਿਮਲਾ ਮਿਰਚ ਹੋਈ ਬਾਈ।
ਉਹ ਸੱਚ ਲੈ, ਸ਼ਿਮਲਾ ਮਿਰਚ ਤੋਂ ਮੇਰੇ ਯਾਦ ਆ ਗਿਆ।
ਹਾਂ।
ਇੱਕੋ ਠੂਠਾਂ ਵਾਲੀ ਵਾਲੇ ਉਹ ਦੇਖ ਲੈ ਕੈਂਟਰਾਂ ਦੇ ਕੈਂਟਰ ਭਰ ਕੇ ਸਿੱਧੇ ਸ਼ਿਮਲਾ ਮਿਰਚ ਦੇ ਦਿੱਲੀ।
ਹਾਂ,
ਗੱਲ ਕਰ ਭਾਈ, ਉਹਦੇ ਚ ਥੋੜਾ ਜਿਹਾ ਹੈ ਤਾਂ ਪੰਗਾ, ਸਪਰੇਅ ਸਪਰੂ ਵਾਲੀ ਭਾਲਦੀ ਆ ਉਹ।
ਕਿਵੇਂ?
ਪਰ ਇੰਨੀ ਗੱਲ ਹੈਗੀ ਆ,
ਦੇਖਭਾਲ ਤਾਂ ਫਿਰ ਬਾਈ ਕਰਨੀ ਪਊਗੀ ਜਦੋਂ ਆਪਾਂ ਫਸਲਬਾੜੀ ਕਰਨੀ ਲੱਗ ਖੇਤੀ ਜਾਣਾ, ਜਦੋਂ ਪਈ ਗਏ।
ਇੰਨੀ ਗੱਲ ਤਾਂ ਹੈਗੀ ਆ, ਉਹਦਾ ਭੈਣ ਤੋਂ ਕੈਂਟਰ ਭਰੇ ਹੀ ਲੈਂਦਾ ਥੋੜੇ ਜਿਹੇ ਜਗ੍ਹਾ ਚੋਂ ਹੀ।
ਹਾਂ। ਹੂੰ ਹੂੰ ਬਾ ਕੋਈ ਨਹੀਂ ਬਾਈ, ਬਾ ਠੀਕ ਹੈ, ਜਿਵੇਂ ਤੁਸੀਂ ਕਹਤਾ ਐਤਕੀ ਆਪਾਂ ਵਿਚੋਲਗਿਰੀ ਵਾਲੇ ਵਿੱਚੋਂ ਕੰਮ ਕੱਢੀ ਦੇਵਾਂਗੇ ਕਿ ਨਹੀਂ?
ਉਹ ਆਪਾਂ ਕਰਾਂਗੇ। ਹਾਂ, ਤੇ ਉੱਥੋਂ ਵਾਲਾ ਬਸ ਤੈਨੂੰ ਸੱਚ ਦੱਸਣਾ ਭੁੱਲ ਗਿਆ ਸੀ, ਉੱਥੇ ਵੀ ਵਧੀਆ ਹੈ, ਸਰੋਂ ਵਧੀਆ ਹੋਈ ਪਈ ਆ ਉੱਥੇ।
ਹਾਂ
ਰਾਜਸਥਾਨ ਵਾਲੀ ਜ਼ਮੀਨ ਜਿਹੜੀ ਆਪਾਂ ਲਈ, ਜਿਹੜੀ ਮੈਂ ਤੈਨੂੰ ਦੱਸਿਆ, ਸਰੋਂ ਵਧੀਆ ਹੋਈ ਪਿਆ।
ਹਾਂ ਹਾਂ ਹਾਂ, ਠੀਕ ਹੈ।
ਤੇ ਨਾਲੇ ਮੈਨੂੰ ਐਂ ਕਿਹਾ ਸੱਚ, ਇੱਕ ਤੂੰ ਮੈਨੂੰ ਰਾਏ ਵੀ ਦੇ, ਸਰੋਂ ਤਾਂ ਚੱਲ ਹੋਈ ਹੈ, ਉੱਥੇ ਮੰਨ ਲੈ ਛੋਲੇ ਨੇ, ਉਹ ਮੈਨੂੰ ਕਹਿੰਦਾ ਵੀ ਤੂੰ ਇਹਨਾਂ ਨੂੰ ਪਕਾਓ ਨਾ ਫਸਲ ਨੂੰ, ਛੋਲੂਏ ਵੇਚੋ ਕਹਿੰਦਾ ਤੁਸੀਂ।
ਹਾਂ। ਹੂੰ। ਹਾਂ। ਕਿਉਂ? ਅੱਛਾ।
ਉੱਥੇ ਗੁਆਂਢੀ ਆ ਜਿਹੜਾ ਨਾਲ ਲੱਗਵਾ ਉੱਥੇ ਆਪਣੇ, ਤੈਨੂੰ ਤਾਂ ਤੂੰ ਤਾਂ ਹਜੇ ਗਿਆ ਹੀ ਨਹੀਂ ਉੱਥੇ।
ਹਾਂ ਹਾਂ ਹਾਂ, ਮੈਂ ਤਾਂ ਗਿਆ ਨਹੀਂ। ਹਾਂ, ਬਸ ਤੇ ਜਿਵੇਂ ਤੂੰ ਗੱਲਾਂ ਕਰਦਾ ਨਾ, ਮੈਂ ਤਾਂ ਉਸ ਹਿਸਾਬ ਨਾਲ ਜਾਣਦਾ।
ਉੱਥੇ ਆਪਣੇ ਵਾਂਗੂ ਐ ਨਹੀਂ ਹੈਗਾ ਵੀ ਉੱਥੇ ਜਿਹੜੇ ਗੁਆਂਢੀਆਂ ਦੇ ਮੰਨ ਲਾ ਪੈਲੀ ਨਾਲ ਲੱਗਦੀ ਐ, ਖੰਬੇ ਖੰਬੇ ਜੇ ਨਹੀਂ ਵਿਚਾਲੇ ਲਾਇਆ ਜਾ ਕੰਡੇ ਵਾਲੀ ਤਾਰ, ਉਹਦਾ ਯਾਰ ਐਂ ਲੱਗਦਾ ਵੀ ਹਾਂ ਸਮੇਂ ਆਪਸ ਵਿੱਚ ਭਾਈ ਹੁੰਦੇ ਨੇ।
ਹਾਂ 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 ਹਾਂ, ਉਹ ਤਾਂ ਚੱਲ ਮੈਂ ਦੇਖਦਾ ਟੀਵੀ ਟਾਈਮ ਤੇ ਇਕਸਾਰ ਹੀ ਹੁੰਦੇ ਨੇ, ਪੱਧਰ ਹੀ ਵਾਹਣ ਹੁੰਦੇ ਨੇ ਸਾਰੇ ਉਹ ਤਾਂ।
ਹਾਂ ਹਾਂ ਹਾਂ, ਚੱਲ ਆਪਾਂ ਉਹ ਵੀ ਦੇਖਾਂਗੇ।
ਹਾਂ ਹਾਂ
ਉਹ ਨਾਲੇ ਐਂ ਕਰੀ ਹੁਣ ਸੱਚ ਆ ਤੇਰੀ ਭਰਜਾਈ ਹੋਰਾਂ ਨੂੰ ਨਾਲੇ ਪ੍ਰੀਤ ਨੂੰ ਦੱਸ ਦੀ ਖੁਸ਼ਖਬਰੀ, ਉਹ ਨਾਲੇ ਉਹ ਨਾਲੇ ਪਾਰਟੀ ਪੂਰਟੀ ਲੈ ਲਈ ਦੋਨਾਂ ਤੋਂ, ਕਹਿ ਪਾਰਟੀ ਦੇ ਫਿਰ।
ਹਾਂ, ਬਾਹਰ ਵਾਲੀ ਗੱਲ ਬਾਈ। ਸਹੀ ਗੱਲ ਆ ਬਾਈ, ਮੈਂ ਕਰੂੰਗਾ ਗੱਲ ਇਹਨਾਂ ਨਾਲ ਵੀ।
ਤੇ ਹੋਰ ਮੈਨੂੰ ਐਂ ਦੱਸ, ਤੇ ਕੋਈ ਚੀਜ਼ ਮੇਰੀ ਅੱਜ ਸਲਾਹ ਸੀ ਬਾਜ਼ਾਰ 'ਚ ਜਾ ਕੇ ਆਉਣ ਦੀ, ਇਹ ਤਾਂ ਜਹੀ ਜੀ ਹੈਗੀ ਹੈ ਹੈਗੀ ਹੈ, ਮਹਾ ਚੱਲ ਇਹਨੂੰ ਕੋਈ ਕੰਮ ਜਿਹਾ ਸੀ ਬਾਜ਼ਾਰ 'ਚ, ਅਸੀਂ ਜਾ ਕੇ ਆਉਣਾ।
ਹਾਂ। ਹੂੰ ਹੂੰ ਠੀਕ ਹੈ। ਹੂੰ
ਚੱਲ ਫਿਰ ਮੈਂ ਇਹਨੂੰ ਲੈ ਜੂੰਗਾ ਨਾਲ। ਕੋਈ ਮੰਗਾਉਣੀ ਤਾਂ ਨਹੀਂ ਚੀਜ਼ ਕੋਈ, ਜਾਂ ਪ੍ਰੀਤ ਨੇ ਮੰਗਾਉਣੀ ਹੋਵੇ ਪੁੱਛ ਲਈ ਪ੍ਰੀਤ ਤੋਂ।
ਬਸ ਠੀਕ ਹੈ। ਨਾ ਨਾ, ਪ੍ਰੀਤ ਨੂੰ ਪੁੱਛ ਲੂੰਗਾ ਬਾਈ, ਮੈਂ ਤਾਂ ਕੁਝ ਨਹੀਂ ਮੰਗਾਉਣਾ ਹੈਗਾ, ਸੁੱਖ ਨਾਲ ਮੇਰੇ ਕੋਲ ਤਾਂ ਸਾਰਾ ਕੁਝ ਹੀ ਹੈ, ਹਨਾ।
ਚੱਲ ਚੱਲ ਫਿਰ ਹੁਣ ਆਪਾਂ ਰੋਟੀ ਰੋਟੀ ਖਾਈਏ ਚੱਲ ਕੇ।
ਪ੍ਰੀਤ ਨਾਲ ਕਰ ਲਾਂ ਗੱਲ। ਹਾਂ ਹਾਂ ਬਾਈ, ਰੋਟੀ ਦਾ ਟਾਈਮ ਹੈਗਾ, ਦੁਪਹਿਰ ਹੋਇਆ ਪਿਆ ਨਾ।
ਚੱਲ ਯਾਰ ਚੱਲ ਆ ਤਾਂ ਚੱਲ ਪਿਆ ਹਨਾ।
ਆ ਜਾ ਬਾਈ, ਆ ਜਾ ਕਰ। ਵਧੀਆ ਵਧੀਆ, ਇਹ ਤਾਂ ਬਾਈ ਬਹੁਤ ਯਾਰ ਉਹੀ ਗੱਲ ਆ ਬਾਈ, ਮਿਹਨਤਾਂ ਦੇ ਮੁੱਲ ਨੇ ਬਾਈ, ਕਿ ਨਹੀਂ?
ਹਾਂ ਆ ਦੇਖ ਸਾਰਾ ਲੋਟ ਤਾਂ ਆਇਆ ਕੰਮ,
ਹਾਂ ਬਸ ਦੇ ਤੇ ਹਵਾ ਜੀ ਲਵਾ ਦਾਂ ਹੁਣ ਕਹਿ ਕੇ ਆਪਾਂ ਨਾ,
ਬਸ ਉਹ ਵਿਚਾਲਾ ਜੋ ਚੈੱਕ ਕਰ ਲਈ। ਚੰਗਾ ਚੰਗਾ ਠੀਕ।
ਉਹ ਤਾਂ ਕਰ ਲਾਂਗੇ। ਹਾਂ, ਰੋਟੀ ਖਾਣ ਤੋਂ ਬਾਅਦ ਹੁਣੀ ਕਿਹੜਾ। ਲੈ ਕਮਾਲ ਆ, ਮੈਂ ਖੇਤਾਂ 'ਚ ਖਪਦਾ ਫਿਰਦਾ, ਮੈਡਮ ਆਪ ਘਰੇ ਸੁੱਤੀ ਪਈ ਹੈ। ਚੱਲ ਉਠਾਉਣੇ ਆ। ਪ੍ਰੀਤ, ਉਹ ਪ੍ਰੀਤ, ਖੜੀ ਹੋ ਯਾਰ, ਰੋਟੀ ਟੁੱਕ ਲਾ ਦੇ ਕੋਈ, ਖਾ ਲੂੰਗਾ ਮੈਂ।
ਹੂੰ।
ਹੈਂ,
ਕੀ ਹੋ ਗਿਆ?
ਸਵੇਰ ਦੀਆਂ ਦੋ ਖਾਧੀਆਂ ਹੋਈਆਂ ਨੇ, ਖੜੀ ਹੋ ਜਾ ਨਾ।
ਘੜੀ ਸੌ ਵੀ ਲੈਣ ਦਿਆ ਕਰੋ ਮੈਨੂੰ।
ਆਹ ਆ ਧੁੱਪਾਂ ਹਜੇ ਨਿਕਲਣ ਨਹੀਂ ਲੱਗੀਆਂ ਹੈਗੀਆਂ, ਪਹਿਲੀ ਮੰਜਾ ਡਾ ਕੇ ਪਈ।
ਨਿਕਲਦਾ ਰਹੀ ਹੈ ਧੁੱਪ, ਹੋਰ ਕਿਵੇਂ ਨਿਕਲੂਗੀ? ਹੈ
ਉਹ ਮੇਰਾ ਕਹਿਣ ਦਾ ਮਤਲਬ ਵੀ ਚੰਗੀ ਤਰ੍ਹਾਂ ਨਿਕਲ ਨਹੀਂ ਨਾ ਲੱਗੀਆਂ, ਮੌਸਮ ਤਾਂ ਹਜੇ ਵੀ ਠੰਡ ਦਾ, ਤਾਂ ਕਿਹਾ ਮੈਂ ਤਾਂ।
ਹੋਰ ਚੰਗੀ ਤਰ੍ਹਾਂ ਧੁੱਪ ਕਿਵੇਂ ਨਿਕਲਦੀ ਆ? ਹੋਰ ਕੀ ਸੂਰਜ ਧਰਤੀ ਤੇ ਆਊਗਾ?
ਠੀਕ ਹੈ ਜੀ, ਆਊਗਾ ਮੂਹਰੇ ਦੇਖੀ, ਹਾੜ ਚ ਆਉਂਦਾ ਹੁੰਦਾ ਨਾ, ਜਦੋਂ ਛਾਂ ਲੱਭਦੇ ਹੁੰਦੇ ਆਪਾਂ, ਉਦੋਂ ਆਊਗਾ।
ਹੂੰ।
ਸੱਚ ਉਹ ਕਹਿੰਦਾ ਸੀ ਮੈਂ, ਇੱਕ ਤਾਂ ਰੋਟੀ ਬਣਾ ਦੇ ਯਾਰ ਮੈਨੂੰ।
ਕੀ?